ਮੇਰੇ ਤਾਂ ਬਾਪ ਦੀ ਡੈਥ ਹੋਈ ਆ, ਮੇਰੇ ਚਾਚਾ ਜੀ ਦੀ ਮੌਤ ਹੋਈ ਆ, liver cancer ਨਾਲ ਦੋਨਾਂ ਦੀ ਮੌਤ ਹੋਈ ਆ। ਮੇਰੇ ਦਾਦਾ ਜੀ ਚਲੋ ਫਿਰ ਵੀ ਇਹ ਸੀ, ਲੇਕਿਨ ਉਹ ਵੀ ਕਿਤੇ ਨਾ ਕਿਤੇ ਇਸੇ ਗੱਲ ਤੋਂ। ਮੇਰੇ ਪਿੰਡ ਦਾ ਇੱਕ ਬਜ਼ੁਰਗ ਨਹੀਂ ਬਚਿਆ। ਅਸੀਂ ਉਹਨੂੰ ਕੁਦਰਤੀ ਕਰੋਪੀ ਸਮਝ ਲੈਂਦੇ ਹਾਂ, ਬਿਮਾਰੀ ਨਹੀਂ ਹੈ ਉਹ। ਉਹ ਬਿਮਾਰੀ ਸਮਝ ਕੇ ਅਸੀਂ ਤਾਂ ਭਾਣਾ ਮੰਨ ਰਹੇ ਹਾਂ, ਲੇਕਿਨ ਉਹ ਤਾਂ ਕਤਲ ਹੈ।
ਵੈਸੇ ਟ੍ਰੇਨਾਂ ਚੱਲਣ ਲੱਗ ਗਈਆਂ, ਕੈਂਸਰ ਟ੍ਰੇਨਾਂ। Jordan ਦੇਸ਼ ਹੀ ਦਰਿਆ ਦੇ ਨਾਂ ਤੋਂ ਬਣ ਗਿਆ। ਕਿੰਨੀ ਲੜਾਈ ਇੱਕ ਦਰਿਆ ਨੂੰ ਪਾਉਣ ਵਾਸਤੇ ਹੋਈ।
ਲੰਡਨ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈਗੀ, ਅਸੀਂ ਅਮਰੀਕਾ ਜਾਂਦੇ ਉੱਥੇ ਇੰਡਸਟਰੀ ਨਹੀਂ ਹੈਗੀ। ਉੱਥੇ ਦਰਿਆਵਾਂ ਦਾ ਪਾਣੀ ਦੇਖੋ ਤੁਸੀਂ, ਕੈਨੇਡਾ ਪੰਜਾਬੀ ਬਹੁਤ ਜਾਂਦੇ ਆ, ਤੁਸੀਂ ਕੈਨੇਡਾ ਦੇ, ਹਾਲਾਂਕਿ ਇੰਡਸਟਰੀ ਉੱਥੇ ਘੱਟ ਪਰ ਉੱਥੇ ਵੀ ਬਹੁਤ ਹੈ।
ਹੂੰ
ਉਹਨਾਂ ਦੇ ਦਰਿਆਵਾਂ ਦਾ ਪਾਣੀ ਨਾ ਤੁਸੀਂ ਥੱਲੇ ਤੱਕ ਧਰਤੀ ਨਜ਼ਰ ਆਉਂਦੀ ਹੈ, ਸ਼ੁੱਧ ਪਾਣੀ ਦਿਖਦਾ ਹੈ। ਸਾਡੇ ਤੁਸੀਂ ਪਾਣੀ 'ਚ ਨਜ਼ਰ ਤਾਂ ਮਾਰ ਕੇ ਦੇਖੋ, ਤੁਹਾਨੂੰ ਨਜ਼ਰ ਕੀ ਆਉਂਦਾ। ਇਹ ਕਾਨੂੰਨ ਹੈ ਕਿ ਤੁਸੀਂ ਦਰਿਆ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਸੀਵਰੇਜ ਦਾ ਪਾਣੀ ਪਾ ਹੀ ਨਹੀਂ ਸਕਦੇ, ਚਾਹੇ ਉਹ ਟਰੀਟਡ ਹੈ ਚਾਹੇ ਅਨਟਰੀਟਡ ਹੈ।
ਹੂੰ ਪਾਈ ਨਹੀਂ ਸਕਦਾ। ਹੂੰ
ਲੇਕਿਨ ਇੱਥੇ ਤਾਂ ਅਨਟਰੀਟਡ ਵੀ ਪੈ ਰਿਹਾ। ਚਾਲੀ ਥਾਵਾਂ ਹੋਰ ਅਖਬਾਰ ਦੇ ਵਿੱਚ ਪੜ੍ਹਿਆ ਸੀਗਾ ਕਿ ਕਿੰਨੀਆਂ ਥਾਵਾਂ ਤੋਂ ਹੋਰ ਮੀਡੀਆ ਹੁਣ ਰਿਪੋਰਟ ਕਰ ਰਿਹਾ, ਪਤਾ ਲੱਗ ਰਿਹਾ ਕਿ ਏਡੇ ਏਡੇ ਵੱਡੇ ਨਾਲੇ ਉਸ ਦੇ ਵਿੱਚ ਜਾ ਰਹੇ ਹੈਗੇ ਨੇ।
ਹੂੰ ਹੂੰ
ਉਹਨਾਂ ਸਾਰਿਆਂ ਨੂੰ ਰੋਕਣਾ, ਤੁਰੰਤ ਰੋਕਣਾ ਬੜਾ ਜ਼ਰੂਰੀ ਹੈਗਾ, ਨਹੀਂ ਤਾਂ ਲਗਾਤਾਰ ਔਰ ਇੰਨਾ ਜ਼ਿਆਦਾ ਜ਼ਹਿਰੀਲਾ ਉਹ ਹੈਗਾ ਪ੍ਰਦੂਸ਼ਣ ਹੈ, ਉਹ ਕੋਈ ਆਮ ਪ੍ਰਦੂਸ਼ਣ ਨਹੀਂ ਹੈਗਾ, ਉਹ ਬਹੁਤ ਜ਼ਹਿਰੀਲਾ ਪ੍ਰਦੂਸ਼ਣ ਹੈ।
ਹੂੰ
ਔਰ ਸਿੱਧੀ ਹੀ ਉਹ ਮਤਲਬ ਤੁਸੀਂ ਦੇਖੋ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ।
ਇੱਕ ਵਾਰ ਮੈਂ ਜ਼ਿਆਦਾ parkash singh badal ਹੋਣਾ ਦਾ ਜਦੋਂ ਸੀ ਐਮ ਸੀ, ਤਾਂ ਉਹਨਾਂ ਨੂੰ ਵੀ ਪਾਣੀ ਦੀਆਂ ਬੋਤਲਾਂ ਉਹ 'ਚੋਂ ਭਰ ਕੇ ਦਿੱਤੀਆਂ ਸੀ ਲੋਕਲ ਲੋਕਾਂ ਨੇ।
ਇੱਕ ਤਾਂ ਮੈਂ
ਉਦੋਂ kala pani ਸੀ ਬਿਲਕੁਲ ਬੋਤਲ ਦੇ ਵਿੱਚ, ਤੇ ਉਦੋਂ ਉਹਨਾਂ ਨੇ ਹੱਥ ਵਿੱਚ ਫੜ ਕੇ ਉਹਨਾਂ ਨੇ ਲੋਕਾਂ ਨੇ ਕਿਹਾ ਕਿ ਪੀ ਕੇ ਦਿਖਾਓ ਇਹਨੂੰ।
ਜੀ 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 ਇਹਨਾਂ ਨੇ ਗਵਰਨਰ ਸਾਹਿਬ ਨੂੰ ਜਦੋਂ ਹਾਲਾਤਾਂ ਤੋਂ ਜਾਣੂ ਕਰਾਇਆ ਤੇ ਉਹ ਹੈਰਾਨ ਸੀ ਕਿ ਇੰਨੇ ਬਦਤਰ ਹਾਲਾਤ ਨੇ। ਜੇਕਰ ਉਹ ਆਰਡਰ ਦਸ ਸਾਲ ਤੋਂ ਉਹ ਲਾਗੂ ਨਹੀਂ ਕੀਤੇ ਗਏ ਤੇ ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ
ਉਹ ਦੱਸਿਆ ਉਹਨਾਂ ਨੂੰ, ਉਹਨਾਂ ਨੂੰ ਰਿਟਨ ਦੇ ਵਿੱਚ ਵੀ ਜਿਹੜੀ ਐਕਸ਼ਨ ਕਮੇਟੀ ਇਹਨਾਂ ਨੇ ਆਪਣੇ ਵੱਲੋਂ ਦਿੱਤਾ ਕਿ ਉੱਥੇ ਤੁਰੰਤ ਐਕਸ਼ਨ ਲਿਆ ਜਾਵੇ।
ਹੂੰ ਉਹ ਸਟੇਟ ਗੌਰਮੈਂਟ ਨੇ ਲਾਗੂ ਕਰਨੀ ਸੀ ਫਿਰ ਇਸ ਤੋਂ ਬਾਅਦ। ਤੁਸੀਂ ਬਹੁਤ ਨੇੜਲੇ ਜਿਹੜੇ ਮੰਨੇ ਜਾਂਦੇ ਹੋ pm modi ਹੋਣਾ ਦੇ, ਖਾਸਮ ਖਾਸ ਮੰਨੇ ਜਾਂਦੇ ਹੋ, ਤਾਂ ਇੱਕ ਬ੍ਰਿਜ ਦਾ ਕੰਮ ਸੰਧੂ ਸਾਹਿਬ ਕਰਨਗੇ ਇਸ ਬਾਰੇ, ਇਸ ਮਸਲੇ ਦੇ?
ਮੈਂ ਨਾ ਜੀ ਇੱਕ ਪੰਜਾਬ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਮੈਂ ਆਪ ਪੰਜਾਬ ਨੂੰ ਬਿਲੋਂਗ ਕਰਦਾ।
ਹੂੰ
ਮੇਰੀ ਤਾਂ ਡਿਊਟੀ ਬਣਦੀ ਹੈ ਕਿ ਮੈਂ ਆਪਣੇ, ਮੈਂ ਕੋਈ ਅਹਿਸਾਨ ਥੋੜ੍ਹੀ ਕਰ ਰਿਹਾ, ਮੇਰੀ ਡਿਊਟੀ ਬਣਦੀ ਹੈ। ਮੈਂ ਤਾਂ ਇਸ ਗੱਲ ਨੂੰ ਸਿਰੇ ਲਾਉਣ ਦੀ ਜਿਹੜੀ ਕਹਿ ਲਓ ਕਿ ਕਸਮ ਖਾਧੀ ਹੋਈ ਆ। ਮੈਂ ਜੋ ਮੇਰੀ ਹੈਸੀਅਤ ਹੈ, ਜੋ ਮੇਰੀ ਜੋ ਮੈਂ ਕਰ ਸਕਦਾ ਹੋਇਆ, ਮੈਂ ਸਾਰਾ ਜ਼ੋਰ ਲਾਊਂਗਾ, ਮੈਂ ਲਾ ਵੀ ਰਿਹਾ ਔਰ ਇਹ ਮਸਲੇ ਦਾ ਹੱਲ ਕਰਾ ਕੇ ਹਟਾਂਗੇ। ਅੱਜ ਤੱਕ ਕੋਈ ਐਸੀ ਚੀਜ਼ ਨਹੀਂ ਹੋਈ ਕਿ ਜਿਹੜੀ ਪੰਜਾਬੀਆਂ ਨੇ ਹੱਲ ਨਹੀਂ ਕੀਤੀ, ਇਹ ਹੱਲ ਹੋਏਗਾ। ਪ੍ਰਧਾਨ ਮੰਤਰੀ narendra modi ਜੀ ਵਾਤਾਵਰਨ ਬਾਰੇ ਤਾਂ ਬਹੁਤ ਹੀ ਸੁਹਿਰਦ ਨੇ, ਉਹਦੇ ਵੱਲੋਂ ਕੋਈ ਕਮੀ ਨਹੀਂ ਆਊਗੀ। ਉਹ ਸਾਡੇ ਲੋਕਾਂ ਦੀ ਬਾਂਹ ਫੜਨਗੇ, ਸਾਡੇ ਲੋਕਾਂ ਨਾਲ ਖੜਨਗੇ।
ਹੂੰ
ਕੇਂਦਰ ਸਰਕਾਰ ਨੇ ਇਹ ਕਿਹਾ ਹੈ ਕਿ ਅਸੀਂ ਮਿਲ ਕੇ ਸਟੇਟ ਗੌਰਮੈਂਟ ਦੇ ਨਾਲ ਇਸ ਦਾ ਹੱਲ ਕਰਾਂਗੇ, ਸਾਰਿਆਂ ਨੂੰ ਮਿਲ ਕੇ ਸਮਾਜਿਕ ਤੌਰ 'ਤੇ ਵੀ ਪਾਰਲੀਮੈਂਟ ਵਿੱਚ। ਔਰ ਤੁਸੀਂ ਦੇਖੋਗੇ ਮੇਰੇ ਹਰ ਸਵਾਲ ਦੇ ਵਿੱਚ, ਚਾਹੇ ਉਹ ਕਿਸੇ ਹੋਰ ਮਹਿਕਮੇ ਦਾ ਸਵਾਲ ਸੀ, ਮੈਂ ਇਹਦੀ ਗੱਲ ਜ਼ਰੂਰ ਕਰਦਾ ਸੀ ਬੁੱਢੇ ਨਾਲੇ ਦੀ।
ਹੂੰ
ਮੈਨੂੰ ਪਤਾ ਸੀ ਕਿ ਵਾਰ-ਵਾਰ ਕਰੂੰਗਾ, ਲਿਖ ਲਿਖਤੀ ਤੌਰ 'ਤੇ ਦਊਂਗਾ, ਮੰਗ ਪੱਤਰ ਦਊਂਗਾ, ਉਹ ਤਾਂ ਹੀ ਗੱਲਾਂ ਚੱਲਣਗੀਆਂ। ਕੇਂਦਰ ਵੱਲੋਂ ਅੱਠ ਸੌ ਕਰੋੜ ਰੁਪਈਆ ਬੁੱਢੇ ਨਾਲੇ ਦੇ ਵਿੱਚ ਐਸ ਟੀ ਪੀ ਵਾਸਤੇ, ਇਹ ਸਾਰੇ ਪ੍ਰਦੂਸ਼ਣ ਦੇ ਮਸਲੇ ਵਾਸਤੇ ਅੱਠ ਸੌ ਕਰੋੜ ਰੁਪਈਆ ਪਹਿਲਾਂ ਆ ਚੁੱਕਿਆ।
ਬੁੱਢੇ ਨਾਲੇ ਨੂੰ ਲੈ ਕੇ।
ਲੇਕਿਨ ਉਹ ਪੈਸਾ ਇਸ ਪ੍ਰੋਜੈਕਟ 'ਤੇ ਕਿਵੇਂ ਖਰਚਿਆ ਗਿਆ ਜਾਂ ਉਸ ਦੇ ਨਾਲ ਕੀ ਫਰਕ ਪਿਆ। ਇੱਕ ਸਮਾਂ ਸੀ ਪਿੱਛੇ ਜਦੋਂ ਅਸੀਂ ਨਸ਼ਿਆਂ ਦੇ ਵਿੱਚ ਬਦਨਾਮ ਹੋਏ, ਔਰ ਇਹ ਦੂਜਾ ਸਮਾਂ ਜਿੱਥੇ ਅਸੀਂ ਪ੍ਰਦੂਸ਼ਣ ਦੇ ਵਿੱਚ ਅਸੀਂ ਬਦਨਾਮ ਹੋ ਰਹੇ ਹਾਂ ਜਾਂ ਅਸੀਂ ਮੌਕਾ ਦੇ ਰਹੇ ਹਾਂ ਬਦਨਾਮੀ ਦਾ।
ਹੂੰ ਹੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਸ਼ੁਰੂ ਤੋਂ ਛੋਟੇ ਹੁੰਦਿਆਂ ਤੋਂ ਗੁਰਬਾਣੀ ਦੀਆਂ ਤੁਕਾਂ ਸੁਣਦੇ ਆਉਣੇ ਆ, ਪਰ ਅੱਜ budha nala ਦਾ ਜਿਹੜਾ ਦੂਸ਼ਿਤ ਪਾਣੀ ਹੈ ਤੇ ਉੱਥੋਂ ਦਾ ਮੁੱਦਾ ਜਿਹੜਾ ਪੂਰੇ ਪੰਜਾਬ ਦਾ ਸੈਂਟਰਿਕ ਮੁੱਦਾ ਬਣਿਆ ਹੋਇਆ ਹੈਗਾ। ਅੱਜ ਇੱਕ ਵਫਦ ਜਿਹੜਾ ਸਤਨਾਮ ਸਿੰਘ ਸੰਧੂ ਹੋਣਾ ਦੀ ਅਗਵਾਈ ਦੇ ਵਿੱਚ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲਦਾ ਤੇ ਉੱਥੇ ਸਾਡੇ ਨਾਲ ਸਤਨਾਮ ਸਿੰਘ ਸੰਧੂ ਜੋ ਕਿ ਰਾਜ ਸਭਾ ਮੈਂਬਰ ਵੀ ਨੇ ਤੇ ਨਾਲ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ।
ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਆਪਾਂ ਗੱਲ ਕੀਤੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹਾਲਾਂਕਿ ਇਸ ਜਿਹੜੀਆਂ ਤੁਕਾਂ ਗੁਰਬਾਣੀ ਦੀਆਂ ਪੜ੍ਹਦੇ ਤਾਂ ਆਪਾਂ ਸ਼ੁਰੂ ਤੋਂ ਆਉਣੇ ਆ, ਪਰ ਜਿਉਂ-ਜਿਉਂ ਅਸੀਂ ਵੱਡੇ ਹੁੰਦੇ ਗਏ ਤਾਂ ਇਹ ਸਾਰਾ ਕੁਝ ਹੀ ਅਸੀਂ ਪੋਲਿਊਟਡ ਪਾਇਆ।
ਜੀ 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 ਨਹੀਂ, ਬੜੀ ਇਹ ਇੱਕ ਅਨਫੋਰਚੂਨੇਟ ਗੱਲ ਹੈ, ਮੰਦਭਾਗੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀ ਧਰਤੀ 'ਤੇ ਜਿੱਥੇ ਉਹਨਾਂ ਦਾ ਨਾਮ ਅਸੀਂ ਸਵੇਰੇ ਸ਼ਾਮ ਜਪਦੇ ਹਾਂ, ਉਸ ਧਰਤੀ 'ਤੇ ਇੰਨਾ ਵੱਡਾ ਜਿਹੜਾ ਪੋਲਿਊਸ਼ਨ ਦਾ ਜਿਹੜਾ ਕਹਿ ਲਓ ਕਿ ਇੱਕ ਸ਼ਰਮਨਾਕ ਕੰਮ ਹੈ ਜਿਹੜਾ ਹੋ ਰਿਹਾ, ਪਿਛਲੇ ਚਾਲੀ ਸਾਲਾਂ ਤੋਂ ਹੋ ਰਿਹਾ, ਹੁਣ ਨਹੀਂ ਹੋਇਆ।
ਹੂੰ
ਔਰ ਮੈਂ ਪਹਿਲਾਂ ਵੀ ਕਹਿੰਦਾ ਕਿ ਇੱਕ ਸਮਾਜਿਕ ਮੁੱਦਾ ਹੈ, ਇਹ ਕਿਸੇ ਬਾਹਰਲੀ ਏਜੰਸੀ ਜਾਂ ਕਿਸੇ ਹੋਰ ਨੇ ਨਹੀਂ ਕੀਤਾ, ਅਸੀਂ ਖੁਦ ਹੀ ਇਹ ਹਾਲਾਤ ਪੈਦਾ ਕੀਤੇ ਆ। ਔਰ ਇਹਨਾਂ ਚਾਲੀ ਸਾਲਾਂ ਦੇ ਦੌਰਾਨ ਸਾਡਾ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਆਲਰੇਡੀ ਹੋ ਚੁੱਕਿਆ, ਬਹੁਤ ਸਾਰੀਆਂ ਜਾਨਾਂ ਅਸੀਂ ਗਵਾ ਚੁੱਕੇ ਹਾਂ। ਆਪਣੀ ਧਰਤੀ ਜਿਹੜੀ ਹੈ, ਧਰਤੀ ਨੂੰ ਵੀ ਅਸੀਂ ਮਾਂ ਕਹਿੰਦੇ ਹਾਂ, ਜੇ ਪਵਨ ਗੁਰੂ ਪਾਣੀ ਪਿਤਾ ਤੇ ਧਰਤੀ ਸਾਡੀ ਮਾਂ ਹੈ। ਅਸੀਂ ਮਾਂ ਅਤੇ ਪਿਤਾ ਦੋਨਾਂ ਦਾ ਹੀ ਬਹੁਤ ਨੁਕਸਾਨ ਕੀਤਾ, ਜੀਵ ਜੰਤੂ ਬਹੁਤ ਜਿਹੜੇ ਨੇ ਅਸੀਂ ਇਹਦੇ 'ਚ ਨੁਕਸਾਨੇ ਗਏ ਆ। ਔਰ ਅੱਜ ਵੀ ਜਿਹੜਾ ਹਾਲਾਤ ਨੇ, ਬਾਵਜੂਦ ਇਸ ਦੇ ਕਿ ਬਹੁਤ ਸਾਰੇ ਜਿਹੜੇ ਚਿੰਤਕ ਲੋਕ ਨੇ, ਜਿਹੜੇ ਸੁਹਿਰਦ ਲੋਕ ਨੇ, ਜਿਨ੍ਹਾਂ ਦੇ ਤੁਸੀਂ ਨਾਮ ਹੀ ਕੁਝ ਲੋਕਾਂ ਦੇ ਇੱਥੇ ਲਏ ਨੇ, ਹੋਰ ਵੀ ਬਹੁਤ ਸਾਰੇ ਜਿਨ੍ਹਾਂ ਦੇ ਨਾਮ ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ, ਮੈਂ ਨਹੀਂ ਜਾਣਦਾ ਹੋਊਂਗਾ, ਜਿਹੜੇ ਲਗਾਤਾਰ ਜਾਗਰੂਕਤਾ ਦੀ ਮੁਹਿੰਮ ਚਲਾ ਰਹੇ ਆ, ਆਵਾਜ਼ ਬੁਲੰਦ ਕਰ ਰਹੇ ਆ।
ਹੂੰ
ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਪ੍ਰਤੀ ਆਪਣਾ ਸਨਮਾਨ ਵੀ ਜਿਹੜਾ ਉਹ ਰੱਖਣਾ ਚਾਹੁੰਦਾ, ਕਿਉਂਕਿ ਅੱਜ ਜੋ ਕੁਝ ਵੀ ਹਿਲਜੁਲ ਹੋ ਰਹੀ ਹੈ ਉਹਨਾਂ ਲੋਕਾਂ ਦੇ ਯਤਨਾਂ ਦੇ ਸਦਕਾ ਹੋ ਰਹੀ ਹੈ।
ਹੂੰ
ਜਾਗਰੂਕਤਾ ਬਣੀ ਹੈ, ਹਜ਼ਾਰਾਂ ਦੀ ਗਿਣਤੀ 'ਚ ਲੋਕ ਹੁਣ ਇਸ ਮੁੱਦੇ ਨੂੰ ਲੈ ਕੇ ਅੱਗੇ ਆਏ ਨੇ, ਉਹਨਾਂ ਨੇ ਉੱਥੇ ਮੌਕੇ 'ਤੇ ਜਾ ਕੇ ਵੀ ਆਪਣੀ ਗੱਲ ਰੱਖੀ ਹੈ ਔਰ ਮੀਡੀਆ ਰਾਹੀਂ ਵੀ, ਔਰ ਬਹੁਤ ਮੀਡੀਆ ਵੱਲੋਂ ਵੀ ਬਹੁਤ ਵੱਡੀ ਇੱਕ ਭੂਮਿਕਾ ਨਿਭਾਈ ਜਾ ਰਹੀ ਹੈ।
ਹੂੰ
ਲੇਕਿਨ ਬਾਵਜੂਦ ਇਸ ਦੇ ਅਗਰ ਤੁਸੀਂ ਗੱਲ ਕਰੋ ਕਿ ਉੱਥੇ ਉਹਦਾ ਹੱਲ ਕਰਨ ਵਾਸਤੇ ਕੋਈ ਗਰਾਊਂਡ 'ਤੇ ਬਹੁਤ ਸਾਰੇ ਗੱਲਾਂ ਤਾਂ ਹੋਈਆਂ ਨੇ, ਲੇਕਿਨ ਕਦਮ ਨਹੀਂ ਜਿਹੜੇ ਉਹ ਚੁੱਕੇ ਗਏ।
ਹੂੰ
ਔਰ ਮੈਂ ਵੀ ਰਾਜ ਸਭਾ ਵਿੱਚ, ਕਿਉਂਕਿ ਮੇਰਾ ਪਹਿਲਾ ਸੈਸ਼ਨ ਸੀ ਇਸ ਵਾਰੀ, ਮੈਨੂੰ ਜਦੋਂ ਵੀ ਮੌਕਾ ਮਿਲਿਆ, ਕਿਉਂਕਿ ਇਹ ਮਸਲਾ ਇੰਨਾ ਵੱਡਾ ਜੀ, ਇਹ ਮਸਲਾ ਕੋਈ ਸਥਾਨਕ ਮਸਲਾ ਨਹੀਂ ਹੈਗਾ, ਇਹ ਇੱਕ ਮੈਂ ਸਮਝਦਾ ਕਿ ਰਾਸ਼ਟਰੀ ਮਸਲਾ ਇਹਨੂੰ ਸਮਝ ਲੈਣਾ ਚਾਹੀਦਾ, ਕਿਉਂਕਿ ਪੂਰੇ ਰਾਜਸਥਾਨ ਤੱਕ ਇਹਦੀ ਮਾਰ ਹੈ ਅਤੇ ਪੂਰੇ ਦੇਸ਼ ਅਤੇ ਦੁਨੀਆ ਦੇ ਵਿੱਚ ਇਹਦੀ ਗੂੰਜ ਹੈ।
ਹੂੰ ਹੂੰ
ਇਹ ਗੂੰਜ ਇਸ ਕਰਕੇ ਕਹਿ ਰਿਹਾ ਕਿ ਬਦਨਾਮੀ ਦਾ ਬਹੁਤ ਵੱਡਾ ਕਾਰਨ, ਇੱਕ ਸਮਾਂ ਸੀ ਪਿੱਛੇ ਜਦੋਂ ਅਸੀਂ ਨਸ਼ਿਆਂ ਦੇ ਵਿੱਚ ਬਦਨਾਮ ਹੋਏ, ਔਰ ਇਹ ਦੂਜਾ ਸਮਾਂ ਜਿੱਥੇ ਅਸੀਂ ਪ੍ਰਦੂਸ਼ਣ ਦੇ ਵਿੱਚ ਅਸੀਂ ਬਦਨਾਮ ਹੋ ਰਹੇ ਹਾਂ ਜਾਂ ਅਸੀਂ ਮੌਕਾ ਦੇ ਰਹੇ ਹਾਂ ਬਦਨਾਮੀ ਦਾ ਲੋਕਾਂ ਨੂੰ ਕਿ ਸਾਨੂੰ ਬਦਨਾਮ ਉਹ ਕਰ ਸਕਣ।
ਹੂੰ ਹੂੰ
ਅਤੇ ਮੈਂ ਸਮਝਦਾ ਕਿ ਇਹ ਜਿਹੜੀ ਹਾਲਾਤ ਬਣੇ ਨੇ, ਇਹਨਾਂ ਹਾਲਾਤਾਂ 'ਚੋਂ ਨਿਕਲਣ ਵਾਸਤੇ ਬਹੁਤ ਵੱਡੀ ਐਫਰਟਸ ਦੀ ਜ਼ਰੂਰਤ ਹੈਗੀ ਆ ਔਰ ਸਮੂਹਿਕ ਉਪਰਾਲਿਆਂ ਦੀ ਲੋੜ ਹੈ।
ਹੂੰ
ਹੁਣ ਜਦੋਂ ਪਿੱਛੋਂ ਮੈਂ ਰਾਜ ਸਭਾ ਵਿੱਚ ਇਹ ਮੁੱਦਾ ਉਠਾਇਆ, ਉਸ ਤੋਂ ਬਾਅਦ ਮੈਂ ਜਿਹੜੇ ਮੰਤਰੀ ਸਾਹਿਬ ਜੀ
ਉਹ 'ਤੇ ਵੀ ਮੈਂ ਆਊਂਗਾ ਇੱਕ ਵਾਰ, ਜਿਹੜਾ ਤੁਸੀਂ ਅੱਜ ਬਰੀਫ ਜ਼ਰੂਰ ਕਰੋ, ਜਿਵੇਂ ਅੱਜ ਗੁਲਾਬ ਚੰਦ ਕਟਾਰੀਆ ਨੂੰ ਤੁਸੀਂ ਅੱਜ ਮਿਲੇ ਹੋ, ਉੱਥੇ ਗਵਰਨਰ ਨੇ ਉਹ ਪੰਜਾਬ ਦੇ, ਅਤੇ ਨਾਲ ਤੁਸੀਂ ਸਾਰੇ ਜਿਹੜੇ ਪਹਿਲਾਂ ਤੋਂ ਉੱਥੇ ਸਰਗਰਮ ਸੀਗੇ ਉਹਨਾਂ ਨੂੰ ਨਾਲ ਲੈ ਕੇ ਗਏ ਹੋ, ਤਾਂ ਉੱਥੇ ਕੀ ਭਰੋਸਾ ਦਿਵਾਇਆ?
ਜੀ
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਵੀ ਕੀਤੀ ਸੀ ਐਮ ਮਾਨ ਨੇ, ਉੱਥੇ ਵੀ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ ਕੰਮ, ਕੰਪਨੀਆਂ ਆ ਰਹੀਆਂ ਨੇ, ਪਰ ਇੱਕ ਪੇਚ ਕਿੱਥੇ ਫਸਦਾ? ਤੁਸੀਂ ਤਾਂ ਗਰਾਊਂਡ ਰਿਐਲਿਟੀ ਵੀ ਦੇਖੀ ਹੈ, ਤੁਸੀਂ ਜਾ ਕੇ ਮਿਲ ਕੇ ਵੀ ਆਏ ਹੋ, ਟੈਕਨੀਕੈਲਿਟੀ ਕੀ ਨੇ? ਕੀ ਕੋਈ ਇਹ ਇਸ਼ੂ ਹੈ ਕਿ ਇਕਨੋਮਿਕਲੀ ਬਹੁਤ ਖਰਚਾ ਹੋਣਾ, ਕਿਉਂਕਿ ਸੀ ਐਮ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਬਹੁਤ ਜ਼ਿਆਦਾ ਇਨਵੈਸਟਮੈਂਟ ਦਾ ਇਹ ਕੰਮ ਹੈ, ਕਿਉਂਕਿ ਬੁੱਢੇ ਨਾਲੇ ਦਾ ਹਾਲਾਂਕਿ ਪਹਿਲਾਂ ਤਾਂ ਬਹੁਤ ਸਾਰਾ ਘੱਟ ਏਰੀਆ ਸੀਗਾ, ਹੁਣ ਏਰੀਆ ਹੀ ਬਹੁਤ ਵੱਧ ਗਿਆ ਹੈਗਾ।
ਦੇਖੋ, ਆਰਥਿਕ ਸਾਧਨ ਸਰਕਾਰਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ, ਉਹ ਕੋਈ ਵੱਡਾ ਮਸਲਾ ਨਹੀਂ।
ਹੂੰ
ਅੱਜ ਤੁਸੀਂ ਪੜ੍ਹਿਆ ਹੋਣਾ ਅਖਬਾਰਾਂ ਵਿੱਚ, ਕੇਂਦਰ ਸਰਕਾਰ ਨੇ ਵੀ ਕਿਹਾ ਕਿ ਅਸੀਂ ਸਟੇਟ ਨਾਲ ਮਿਲ ਕੇ ਇਸ ਮਸਲੇ ਦਾ ਹੱਲ ਕਰਾਂਗੇ, ਕਿਉਂਕਿ ਇਹ ਮਸਲਾ ਵੱਡਾ ਹੈਗਾ।
ਹੂੰ
ਗਵਰਨਰ ਸਾਹਿਬ ਨੂੰ ਅਸੀਂ ਪਹਿਲੀ ਵਾਰੀ ਨਹੀਂ ਮਿਲੇ, ਮੈਂ ਇਸ ਤੋਂ ਪਹਿਲਾਂ ਗਵਰਨਰ ਸਾਹਿਬ ਨੂੰ ਮਿਲ ਕੇ ਰਿਟਨ ਦੇ ਵਿੱਚ ਲਿਖਤੀ ਤੌਰ 'ਤੇ ਬੇਨਤੀ ਕਰ ਚੁੱਕਿਆ ਸੀ ਵੀ ਤੁਸੀਂ ਇਸ ਮਸਲੇ 'ਤੇ ਥੋੜ੍ਹਾ ਤੁਸੀਂ ਇਹਦਾ ਕੋਈ ਪਤਾ ਕਰੋ, ਇਹਦੀ ਪੈਰਵੀ ਕਰੋ, ਇਹ ਬਹੁਤ ਵੱਡਾ ਮਸਲਾ ਹੈ।
ਹੂੰ
ਰਾਜਸਥਾਨ ਦੇ ਗਵਰਨਰ ਨੇ ਵੀ ਪੱਤਰ ਲਿਖਿਆ, ਰਾਜਸਥਾਨ ਦੇ ਐਮ ਪੀਜ਼ ਨੇ ਵੀ ਪੱਤਰ ਲਿਖਿਆ, ਕਿਉਂਕਿ ਗਵਰਨਰ ਸਾਹਿਬ ਖੁਦ ਰਾਜਸਥਾਨ ਨੂੰ ਬਿਲੋਂਗ ਕਰਦੇ, ਉੱਥੇ ਵੀ ਬਹੁਤ ਨੁਕਸਾਨ ਹੋਇਆ।
ਹੂੰ
ਮੈਂ ਜਾਤੀ ਤੌਰ 'ਤੇ ਜਾ ਕੇ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਸੀ ਔਰ ਉਸ ਦੇ ਉੱਪਰ ਗਵਰਨਰ ਸਾਹਿਬ ਨੇ ਐਕਸ਼ਨ ਲੈਂਦਿਆਂ ਪੰਜਾਬ ਸਰਕਾਰ ਤੋਂ ਇਹਦੀ ਰਿਪੋਰਟ ਮੰਗੀ। ਉਹ ਅਖਬਾਰਾਂ ਵਿੱਚ ਵੀ, ਮੀਡੀਆ ਵਿੱਚ ਵੀ ਆਇਆ, ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੂੰਗਾ। ਫਿਰ ਜਿਹੜੇ ਐਕਚੁਅਲੀ ਜਿਹੜੇ ਲੋਕ ਇੱਥੇ ਕੰਮ ਕਰ ਰਹੇ ਆ, ਮੈਂ ਤਾਂ ਸਹਿਯੋਗ ਕਰ ਰਿਹਾ, ਮੇਨ ਕੰਮ ਜਿਹੜੇ ਕਰਨ ਵਾਲੇ ਸਾਡੇ ਸਾਥੀ ਨੇ ਲੁਧਿਆਣੇ ਤੋਂ, ਜਸਕੀਰ ਸਿੰਘ ਹੈ, ਅਮਿਤੋਜ ਮਾਨ ਹੈ, ਉੱਥੇ ਕਰਨਲ ਗਿੱਲ ਹੈਗੇ ਨੇ, ਮਿਸਟਰ ਅਰੋੜਾ ਨੇ, ਬਹੁਤ ਮੈਨੂੰ ਮਿਲ ਕੇ ਲੱਗਿਆ ਕਿ ਬਹੁਤ ਜ਼ਿਆਦਾ ਸ਼ਿੱਦਤ ਨਾਲ ਕੰਮ ਕਰ ਰਹੇ ਆ, ਬੈਂਸ ਸਾਹਿਬ ਨੇ, ਜਾਂ ਤੁਸੀਂ ਹੋਰ ਨਾਮ ਜਿਹੜੇ ਇੱਥੇ ਲਏ ਨੇ, ਸਾਰੇ ਜਿਹੜੇ ਸੱਜਣ ਨੇ ਉਹਨਾਂ ਨੇ ਕੰਮ ਕੀਤਾ।
ਹੂੰ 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 ਹੂੰ
ਇਹਨਾਂ ਦੀ ਬਹੁਤ ਪਕੜ ਹੈ, ਇਹ ਇਹ ਸਬਜੈਕਟ ਦੀ ਨੌਲੇਜ ਇਹਨਾਂ ਨੂੰ ਮਤਲਬ ਮੇਰੇ ਤੋਂ ਵੀ ਜ਼ਿਆਦਾ ਹੈ। ਇਹ ਮਿਲਣਾ ਚਾਹੁੰਦੇ ਸੀ, ਇਹਨਾਂ ਦੀ ਇੱਛਾ ਸੀ ਕਿ ਅਸੀਂ, ਮੈਂ ਕਿਹਾ ਹਰ ਲੈਵਲ 'ਤੇ, ਮੈਂ ਵੀ ਇਹਨਾਂ ਨੂੰ ਸੁਝਾਅ ਦਿੱਤਾ ਸੀ ਕਿ ਹਰ ਪੱਧਰ 'ਤੇ ਜਾਣਾ ਚਾਹੀਦਾ, ਹਰ ਦਰਵਾਜ਼ਾ ਖੜਕਾਉਣਾ ਚਾਹੀਦਾ, ਇਸ ਦੇ ਵਿੱਚ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ।
ਹੂੰ ਹੂੰ
ਅਤੇ ਫਿਰ ਇਹਨਾਂ ਦੀ ਮੀਟਿੰਗ ਜਿਹੜੀ ਸੀ, ਗਵਰਨਰ ਸਾਹਿਬ ਨੂੰ ਕੱਲ੍ਹ ਬੇਨਤੀ ਕੀਤੀ ਸੀ, ਅੱਜ ਉਹਨਾਂ ਨੇ ਸਮਾਂ ਦਿੱਤਾ, ਅਸੀਂ ਸਾਰੇ ਉਹਨਾਂ ਨੂੰ ਮਿਲੇ ਔਰ ਇਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੇ, ਕਿਉਂਕਿ ਇਹ ਐਕਸਪਰਟ ਨੇ ਆਪਣੇ ਆਪ 'ਚ ਇਸ ਮਾਮਲੇ 'ਤੇ, ਇਹਨਾਂ ਨੇ ਗਵਰਨਰ ਸਾਹਿਬ ਨੂੰ ਜਦੋਂ ਹਾਲਾਤਾਂ ਤੋਂ ਜਾਣੂ ਕਰਾਇਆ ਤਾਂ ਉਹ ਹੈਰਾਨ ਸੀ ਕਿ ਇੰਨੇ ਬਦਤਰ ਹਾਲਾਤ ਨੇ।
ਹੂੰ ਹੂੰ
ਔਰ ਉੱਥੇ ਅੱਜ ਅਸੀਂ ਦੋ ਚੀਜ਼ਾਂ ਵਾਸਤੇ ਬੇਨਤੀ ਕੀਤੀ। ਇੱਕ ਤਾਂ ਜਿਹੜਾ ਬੇਨਤੀ ਕੀਤੀ ਕਿ ਤੁਸੀਂ ਖੁਦ ਮੌਕੇ 'ਤੇ ਆਓ, ਗਵਰਨਰ ਸਾਹਿਬ ਨੂੰ ਕਿਹਾ ਕਿ ਤੁਸੀਂ ਮੌਕੇ 'ਤੇ ਆ ਕੇ ਜਿਹੜੇ ਉੱਥੇ ਦੇ ਹਾਲਾਤ ਦੇਖੋ ਕਿ ਕਿਸ ਤਰੀਕੇ ਨਾਲ ਉਹ ਚੀਜ਼ਾਂ ਹੋ ਰਹੀਆਂ ਨੇ। ਦੂਸਰਾ, ਇੱਕ ਦਸ ਸਾਲ ਪਹਿਲਾਂ ਦੇ ਆਰਡਰ ਹੋਏ ਹੋਏ ਨੇ ਤਿੰਨ ਐਸ ਟੀ ਪੀ ਜਿਹੜੇ ਉੱਥੇ, ਜਾਂ ਤਿੰਨ ਤਰ੍ਹਾਂ ਦੇ ਜਿਹੜੇ ਉੱਥੇ ਪਲਾਂਟ ਨੇ, ਉਹ ਬੰਦ ਕਰਨ ਵਾਸਤੇ ਦਸ ਸਾਲਾਂ ਤੋਂ ਜੇ ਉਹਦੇ ਆਰਡਰ ਨੈਸ਼ਨਲ ਜਿਹੜਾ ਸਾਡਾ ਪੋਲਿਊਸ਼ਨ ਪ੍ਰਦੂਸ਼ਣ ਉਹਦੇ ਵੱਲ ਨਹੀਂ, ਨੈਸ਼ਨ ਜਿਹੜਾ ਰਾਸ਼ਟਰੀ ਸਾਡਾ ਪ੍ਰਦੂਸ਼ਣ ਬੋਰਡ ਹੈਗਾ ਉਹਦੇ ਵੱਲੋਂ, ਸਟੇਟ ਵੱਲੋਂ, ਦੋਨਾਂ ਵੱਲੋਂ ਜੇ ਅਗਰ ਉਹ ਆਰਡਰ ਦਸ ਸਾਲ ਤੋਂ ਉਹ ਲਾਗੂ ਨਹੀਂ ਕੀਤੇ ਗਏ ਤੇ ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ ਹੂੰ ਗ੍ਰੀਨ ਟ੍ਰਿਬਿਊਨਲ। ਹੂੰ ਹੂੰ ਹੂੰ
ਉਹ ਦੱਸਿਆ ਉਹਨਾਂ ਨੂੰ। ਉਹਨਾਂ ਨੂੰ ਰਿਟਨ ਦੇ ਵਿੱਚ ਵੀ ਜਿਹੜੀ ਐਕਸ਼ਨ ਕਮੇਟੀ ਇਹਨਾਂ ਨੇ ਆਪਣੇ ਵੱਲੋਂ ਦਿੱਤਾ ਕਿ ਉੱਥੇ ਤੁਰੰਤ ਐਕਸ਼ਨ ਲਿਆ ਜਾਵੇ।
ਹੂੰ ਉਹ ਸਟੇਟ ਗੌਰਮੈਂਟ ਨੇ ਲਾਗੂ ਕਰਨੀ ਸੀ ਫਿਰ ਇਸ ਤੋਂ ਬਾਅਦ?
ਦੇਖੋ, ਸੁਭਾਵਿਕ ਹੈ ਕਿ ਦੇਖੋ ਜਾਂ ਤਾਂ ਉੱਥੇ ਕਾਰਪੋਰੇਸ਼ਨ ਹੁੰਦੀ, ਉਸ ਤੋਂ ਉੱਪਰ ਸਟੇਟ ਗੌਰਮੈਂਟ ਹੈ, ਫਿਰ ਉੱਪਰ ਸੈਂਟਰ ਆਉਂਦਾ ਹੈ।
ਹੂੰ ਬਿਲਕੁਲ।
ਪਰ ਪੰਜਾਬ ਪ੍ਰਦੂਸ਼ਣ ਜਿਹੜਾ ਕੰਟਰੋਲ ਬੋਰਡ ਹੈ ਉਹਦਾ ਵੀ ਇਹਦੇ 'ਚ ਭੂਮਿਕਾ ਹੋਏਗੀ, ਜਿਸ ਨੇ ਵੀ ਕਰਨੇ ਹੋਣ।
ਹੂੰ
ਸਵਾਲ ਇੱਥੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਵਿਭਾਗ ਦਾ ਨਹੀਂ ਹੈ, ਸਰਕਾਰ ਦਾ ਨਹੀਂ ਹੈ।
ਹੂੰ
ਸਵਾਲ ਇਹ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਉੱਥੇ ਐਕਸ਼ਨ ਕਿਉਂ ਨਹੀਂ ਹੋਇਆ ਜਾਂ ਅੱਜ ਕਿਉਂ ਨਹੀਂ ਹੋ ਰਿਹਾ? ਇੱਕ ਤਾਂ ਇਹ ਸੀ। ਦੂਸਰੀ ਜਿਹੜੀ ਗੱਲ ਉੱਥੇ ਹੋਈ ਹੈ ਕਿ ਦੇਖੋ, ਇੱਕ ਹਕੀਕਤ ਹੈ ਕਿ ਅਸੀਂ ਜਿਹੜਾ ਉੱਥੇ ਇੰਡਸਟਰੀ ਲੱਗੀ ਹੈ ਜਾਂ ਅਸੀਂ ਉਹਨਾਂ ਦੇ ਕੋਈ ਵਿਰੋਧੀ ਨਹੀਂ ਹੈਗੇ।
ਹੂੰ
ਮੈਂ ਤਾਂ ਜਾਤੀ ਤੌਰ 'ਤੇ ਮੈਂ ਨਹੀਂ ਚਾਹੁੰਦਾ ਕਿ ਉਹ ਇੰਡਸਟਰੀ ਜਿਹੜੀ ਲੱਗੀ ਹੋਈ ਆ, ਹਾਂ, ਪਰ ਲੇਕਿਨ ਕਿਸੇ ਦੀ ਜਾਨ ਦੀ ਕੀਮਤ 'ਤੇ ਅਸੀਂ ਉਹ ਨਹੀਂ ਗੱਲ ਕਰ ਸਕਦੇ ਕਿ ਭਾਈ ਇਹ ਚੱਲਦਾ ਰਹਿਣਾ ਚਾਹੀਦਾ। ਲੇਕਿਨ ਉਹਦੇ ਵਾਸਤੇ ਜਿਹੜੇ ਲੋੜੀਂਦੇ ਕਦਮ ਚੁੱਕਣੇ ਚਾਹੀਦੇ ਨੇ, ਚਾਹੇ ਉਹ ਇੰਡਸਟਰੀ ਵਾਲਿਆਂ ਨੂੰ ਚੁੱਕਣੇ ਨੇ, ਚਾਹੇ ਉਹ ਸਰਕਾਰ ਨੂੰ ਚੁੱਕਣੇ ਨੇ, ਉਹ ਹੋਣੇ ਚਾਹੀਦੇ ਨੇ।
ਹੂੰ
ਮੇਰੀ ਨਜ਼ਰ ਦੇ ਵਿੱਚ ਇਹਦਾ ਇੱਕ ਮਾਸਟਰ ਪਲਾਨ ਬਣਨਾ ਚਾਹੀਦਾ। ਇਹਦਾ ਸਾਰੇ ਸੋਲੂਸ਼ਨ ਇਹ ਹੈ ਕਿ ਚਾਹੇ ਪਾਣੀ ਟਰੀਟਡ water ਹੈ, ਚਾਹੇ ਉਹ ਜਿਹੜਾ ਤੁਹਾਡਾ ਐਸ ਟੀ ਪੀ ਲੱਗਿਆ ਹੋਇਆ ਉਹ ਤੋਂ ਸਾਫ਼ ਹੋ ਕੇ ਆ ਰਿਹਾ, ਉਹ ਵੀ ਦਰਿਆ 'ਚ ਨਹੀਂ ਪਾ ਸਕਦੇ।
ਹੂੰ ਹੂੰ
ਇਹ ਕਾਨੂੰਨ ਹੈ ਕਿ ਤੁਸੀਂ ਦਰਿਆ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਸੀਵਰੇਜ ਦਾ ਪਾਣੀ ਪਾ ਹੀ ਨਹੀਂ ਸਕਦੇ, ਚਾਹੇ ਉਹ ਟਰੀਟਡ ਹੈ ਚਾਹੇ ਅਨਟਰੀਟਡ ਹੈ।
ਹੂੰ ਪਾ ਹੀ ਨਹੀਂ ਸਕਦੇ। ਹੂੰ
ਲੇਕਿਨ ਇੱਥੇ ਤਾਂ ਅਨਟਰੀਟਡ ਵੀ ਪੈ ਰਿਹਾ। ਚਾਲੀ ਥਾਵਾਂ ਹੋਰ ਅਖਬਾਰ ਦੇ ਵਿੱਚ ਪੜ੍ਹਿਆ ਸੀਗਾ ਕਿ ਕਿੰਨੀਆਂ ਥਾਵਾਂ ਤੋਂ ਹੋਰ ਮੀਡੀਆ ਹੁਣ ਰਿਪੋਰਟ ਕਰ ਰਿਹਾ, ਪਤਾ ਲੱਗ ਰਿਹਾ ਕਿ ਏਡੇ ਏਡੇ ਵੱਡੇ ਨਾਲੇ ਉਸ ਦੇ ਵਿੱਚ ਜਾ ਰਹੇ ਹੈਗੇ ਨੇ।
ਹੂੰ ਹੂੰ
ਉਹਨਾਂ ਸਾਰਿਆਂ ਨੂੰ ਰੋਕਣਾ, ਤੁਰੰਤ ਰੋਕਣਾ ਬੜਾ ਜ਼ਰੂਰੀ ਹੈਗਾ, ਨਹੀਂ ਤਾਂ ਲਗਾਤਾਰ ਔਰ ਇੰਨਾ ਜ਼ਿਆਦਾ ਜ਼ਹਿਰੀਲਾ ਉਹ ਹੈਗਾ ਪ੍ਰਦੂਸ਼ਣ ਹੈ, ਉਹ ਕੋਈ ਆਮ ਪ੍ਰਦੂਸ਼ਣ ਨਹੀਂ ਹੈਗਾ, ਉਹ ਬਹੁਤ ਜ਼ਹਿਰੀਲਾ ਪ੍ਰਦੂਸ਼ਣ ਹੈ।
ਹੂੰ
ਔਰ ਸਿੱਧੀ ਹੀ ਉਹ ਮਤਲਬ ਤੁਸੀਂ ਦੇਖੋ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ, ਇੰਨੀਆਂ ਮੌਤਾਂ ਹੋਈਆਂ ਨੇ।
ਬਿਮਾਰੀਆਂ ਬਹੁਤ ਹੋ ਗਈਆਂ।
ਇੱਕ ਹੋਰ ਅਸੀਂ ਬੇਨਤੀ ਕੀਤੀ, ਮੈਂ ਪਿੱਛੇ ਦੋ ਮੰਗਾਂ ਕੀਤੀਆਂ ਭਾਰਤ ਸਰਕਾਰ ਦੇ ਇੱਕ ਜਿਹੜਾ ਸਿਹਤ ਵਿਭਾਗ ਹੈਗਾ, ਨੱਡਾ ਜੀ, ਆਦਰਯੋਗ ਨੱਡਾ ਜੀ ਸਾਡੇ ਬੀਜੇਪੀ ਦੇ ਪ੍ਰਧਾਨ ਵੀ ਆ, ਲੇਕਿਨ ਉਹ ਸਿਹਤ ਮੰਤਰੀ ਵੀ ਹੈਗੇ ਆ।
ਹੂੰ ਹੂੰ
ਉਹਨਾਂ ਨੂੰ ਮੈਂ ਬੇਨਤੀ ਕੀਤੀ ਆ, ਰਿਟਨ ਦੇ ਵਿੱਚ ਕਿਹਾ, ਮੈਂ ਸਵਾਲ ਵੀ ਪੁੱਛਿਆ ਸੀ ਮੈਂ ਪਾਰਲੀਮੈਂਟ ਵਿੱਚ।
ਹੂੰ
ਪਹਿਲਾਂ ਮੈਂ ਸਵਾਲ ਪੁੱਛਿਆ ਕਿ ਕੀ ਇੰਨੇ ਦੇਰ ਤੋਂ ਇੱਥੇ ਪ੍ਰਦੂਸ਼ਣ ਹੋ ਰਿਹਾ, ਕੋਈ ਇਹ 'ਤੇ ਸਰਵੇ ਹੋਇਆ, ਲੋਕਾਂ ਦੀ ਹੈਲਥ ਦਾ ਕੋਈ ਸਰਵੇ ਹੋਇਆ ਕਿ ਉਹਨਾਂ ਦੀ ਸਿਹਤ 'ਤੇ ਕੀ ਅਸਰ ਪਿਆ? ਅਤੇ ਉਹਦਾ ਜਵਾਬ ਜਿਹੜਾ ਪੰਜਾਬ ਸਰਕਾਰ ਵੱਲੋਂ ਗਿਆ ਇੱਥੋਂ ਸੈਂਟਰ ਸਰਕਾਰ ਨੂੰ, ਜਿਹੜਾ ਮੈਨੂੰ ਰਾਜ ਸਭਾ ਵਿੱਚ ਦਿੱਤਾ, ਉਹਨਾਂ ਨੇ ਕਿਹਾ ਕਿ ਅੱਜ ਤੱਕ ਅਸੀਂ ਇੱਥੇ ਕੋਈ ਸਰਵੇ ਨਹੀਂ ਕੀਤਾ ਹੈ।
ਹੂੰ
ਮਤਲਬ ਇਹ ਜਵਾਬ ਦਿੱਤਾ ਗਿਆ ਕਿ ਤੁਸੀਂ ਦੇਖੋ ਕਿ ਐਡਾ ਗੰਭੀਰ ਮੁੱਦਾ ਹੈ, ਅੱਜ ਤੱਕ ਹਰ ਵਿਭਾਗ ਦੀ ਇੱਕ ਜ਼ਿੰਮੇਵਾਰੀ ਹੈ, ਸਿਹਤ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਸੀ।
ਇਹ ਜਵਾਬ ਦਿੱਤਾ। ਹੂੰ ਹੂੰ
ਇਹ ਸਿਰਫ ਹੁਣ ਦੀ ਗੱਲ ਨਹੀਂ, ਇਹ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਦੇਖਿਆ ਹੀ ਨਹੀਂ ਹੈ।
ਇੱਕ ਵਾਰ ਮੈਨੂੰ ਯਾਦ ਆ parkash singh badal ਹੋਣਾਂ ਦਾ ਜਦੋਂ ਸੀ ਐਮ ਸੀ ਤਾਂ ਉਹਨਾਂ ਨੂੰ ਵੀ ਪਾਣੀ ਦੀਆਂ ਬੋਤਲਾਂ ਉਹ 'ਚੋਂ ਭਰ ਕੇ ਦਿੱਤੀਆਂ ਸੀ ਲੋਕਲ ਲੋਕਾਂ ਨੇ।
ਇੱਕ ਤਾਂ ਮੈਂ
ਉਦੋਂ kala pani ਸੀ ਬਿਲਕੁਲ ਬੋਤਲ ਦੇ ਵਿੱਚ, ਅਤੇ ਉਦੋਂ ਉਹਨਾਂ ਨੇ ਹੱਥ ਵਿੱਚ ਫੜ ਕੇ ਉਹਨਾਂ ਨੇ ਲੋਕਾਂ ਨੇ ਕਿਹਾ ਕਿ ਪੀ ਕੇ ਦਿਖਾਓ ਇਹਨੂੰ, ਅਤੇ ਫਿਰ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਇਹਦਾ ਹੱਲ ਕਰਾਂਗੇ।
ਜੀ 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 ਹਾਂਜੀ,
ਪਰ ਤੁਸੀਂ ਦੇਖੋ, ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ, ਉਹਨਾਂ ਨੇ ਵੀ ਕੋਈ ਹੱਲ ਨਹੀਂ ਕੀਤਾ, ਅਤੇ ਹੁਣ ਫੇਰ ਮਾਮਲਾ ਵਿੱਚ ਹੀ ਲਟਕਿਆ ਪਿਆ।
ਮੈਂ ਨਾ ਜੀ ਕੇਂਦਰੀ ਸਿਹਤ ਮੰਤਰੀ ਜੀ ਤੋਂ ਮੰਗ ਕੀਤੀ ਹੈ ਕਿ ਤੁਸੀਂ ਜਿਹੜੇ ਏਮਜ਼ ਹੈਗਾ ਬਠਿੰਡਾ ਜਾਂ ਪੀਜੀਆਈ ਹੈਗਾ, ਇਹਨਾਂ ਦੀ ਇੱਕ ਟੀਮ ਬਣਾਓ ਅਤੇ ਜਿੰਨੇ ਵੀ ਇਸ ਬੈਲਟ ਦੇ ਲੋਕਾਂ ਨੇ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਇਹ ਪੀਤਾ ਜਾ ਰਿਹਾ ਹੈਗਾ, ਜਿੰਨਾ ਪਿੰਡਾਂ ਅੰਦਰ ਵਰਤੋਂ ਇਹ ਤਾਂ ਸਾਰਾ ਪੰਜਾਬ ਹੀ ਅੱਧਿਓਂ ਜ਼ਿਆਦਾ ਪੰਜਾਬ ਪੀ ਰਿਹਾ ਹੈਗਾ, ਮਾਲਵੇ ਦੇ ਪਿੰਡ ਹੈ, ਉਹਨਾਂ ਵਿੱਚ ਇੱਕ ਹੈਲਥ ਸਰਵੇ ਹੋਣਾ ਚਾਹੀਦਾ, ਲੋਕਾਂ ਦੀ ਸਿਹਤ 'ਤੇ ਜਿਹੜਾ ਇਹਦਾ ਪ੍ਰਭਾਵ ਪਿਆ ਹੈ।
ਹੂੰ ਹੂੰ ਹੂੰ
ਤੁਸੀਂ ਪਿੰਡਾਂ 'ਚ ਜਾ ਕੇ ਦੇਖੋ ਜੀ, ਮੇਰੇ ਆਪਣੇ ਪਿਤਾ ਜੀ ਦੀ liver cancer ਨਾਲ ਮੌਤ ਹੋਈ ਹੈ, ਮੇਰੇ ਚਾਚਾ ਦੀ liver cancer ਨਾਲ ਮੌਤ, ਸਾਰਾ ਪਿੰਡ ਸਾਰਾ ਖਾਲੀ ਹੋ ਗਿਆ।
ਹੂੰ
ਇਹ ਹਰ ਪਿੰਡ ਦੀ ਕਹਾਣੀ ਹੈ, ਲੇਕਿਨ ਅਸੀਂ ਉਹਨੂੰ ਕੁਦਰਤੀ ਕਰੋਪੀ ਸਮਝ ਲੈਂਦੇ ਹਾਂ, ਬਿਮਾਰੀ ਨਹੀਂ ਹੈ ਉਹ, ਉਹ ਬਿਮਾਰੀ ਸਮਝ ਕੇ ਅਸੀਂ ਤਾਂ ਭਾਣਾ ਮੰਨ ਰਹੇ ਹਾਂ, ਲੇਕਿਨ ਉਹ ਤਾਂ ਕਤਲ ਹੈ, ਉਹ ਤਾਂ ਉਹ ਤਾਂ ਕਤਲ ਹੋ ਰਹੇ ਨੇ ਲੋਕਾਂ ਦੇ।
ਇੱਥੇ ਟ੍ਰੇਨਾਂ ਚੱਲਣ ਲੱਗ ਗਈਆਂ, ਕੈਂਸਰ ਟ੍ਰੇਨ। ਹੂੰ
ਉਹ ਜਿਹੜੇ ਦੇਖੋ ਕੁਦਰਤ ਗੈਰ ਕੁਦਰਤੀ ਮੌਤ, ਕਿਸੇ ਇਨਸਾਨ ਦਾ ਮਰਨਾ, ਮੈਂ ਤੈਨੂੰ ਉਹ ਮੰਨਦਾ ਹੈਗਾ।
ਹੂੰ
ਔਰ ਮੈਂ ਮੰਗ ਕੀਤੀ ਆ ਕੇਂਦਰੀ ਸਿਹਤ ਮੰਤਰੀ ਤੋਂ ਕਿ ਇਹਦਾ ਪੀਜੀਆਈ ਤੋਂ ਅਤੇ ਜਿਹੜਾ ਏਮਜ਼ ਹੈਗਾ ਇਹ ਬਠਿੰਡਾ, ਇਹਨਾਂ ਦੋਨਾਂ ਨੂੰ ਡਿਊਟੀ ਦਿਓ ਕਿ ਹਰ ਪਿੰਡਾਂ ਜਾ ਕੇ ਸਰਵੇ ਕਰੋ, ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਡੇ ਨੌਜਵਾਨ ਨੇ, ਬੱਚੇ ਨੇ, ਅਸੀਂ ਉਹਨਾਂ ਨੂੰ ਬਚਾ ਕਿਵੇਂ ਸਕਦੇ।
ਹੂੰ ਹੂੰ
ਉਹ ਵੀ ਬਹੁਤ ਜ਼ਰੂਰੀ ਹੈ ਪਾਣੀ ਦਾ ਪ੍ਰਦੂਸ਼ਣ ਰੋਕਣਾ, ਲੇਕਿਨ ਜਿਨ੍ਹਾਂ ਨੂੰ ਪਾਣੀ ਪੀ ਕੇ ਅੰਦਰ ਜਿਨ੍ਹਾਂ ਦੇ ਇਹ ਕੈਮੀਕਲ ਜਾਂ ਜਿਹੜੀਆਂ ਜ਼ਹਿਰੀਲੀ ਚੀਜ਼ਾਂ ਜਾ ਚੁੱਕੀਆਂ, ਉਹਨਾਂ ਨੂੰ ਤਾਂ ਪਤਾ ਨਹੀਂ ਹੈ, ਇਨੋਸੈਂਟ ਲੋਕ ਹੈ।
ਹੂੰ
ਜਦੋਂ ਟੈਸਟ ਹੋਣਗੇ ਉਹਨਾਂ ਦੇ, ਜਦੋਂ ਬਲੱਡ ਸੈਂਪਲ ਲਏ ਜਾਣਗੇ, ਉਹਦੇ ਵਿੱਚ ਪਤਾ ਚੱਲ ਜਾਏਗਾ ਔਰ ਉਹਦਾ ਅਸੀਂ ਉਹਨਾਂ ਦੀਆਂ ਜਾਨਾਂ ਅਸੀਂ ਬਚਾ ਸਕਦੇ।
ਬਿਲਕੁਲ। ਹੂੰ
ਇੱਕ ਮੈਂ ਬੇਨਤੀ ਕੀਤੀ। ਦੂਸਰੀ ਮੈਂ ਬੇਨਤੀ ਕੀਤੀ ਆ ਜਿਹੜੇ ਸਾਡੇ ਜਲ ਸ਼ਕਤੀ ਮੰਤਰੀ ਹੈਗੇ ਨੇ ਕਿ ਤੁਰੰਤ ਜਿਹੜਾ ਹੈਗਾ ਇਸ 'ਤੇ ਤੁਸੀਂ ਅੱਗੇ ਆਓ, ਕਿਉਂਕਿ ਦੇਖੋ ਇਸ ਦੇ ਹੱਲ ਵਾਸਤੇ ਇਕੱਲੇ ਪ੍ਰਸ਼ਾਸਨਿਕ ਜਜ਼ਬੇ ਦੀ ਲੋੜ ਨਹੀਂ, ਇਹਦੇ ਵਾਸਤੇ ਬਹੁਤ ਸਾਰੇ ਫੰਡ ਚਾਹੀਦੇ ਆ ਅਤੇ ਉਹ ਫੰਡ ਭਾਰਤ ਸਰਕਾਰ ਦੇਵੇ, ਭਾਰਤ ਸਰਕਾਰ ਵੀ ਮਦਦ ਕਰੇ।
ਹੂੰ
ਉਹ ਤੁਸੀਂ ਜਿਹੜੀ ਅੱਜ ਦੀ ਨਿਊਜ਼ ਪੜ੍ਹੋਗੇ, ਜਿਹੜੀ ludhiana ਤੋਂ ਨਿਤਿਨ ਜੈਨ ਹੋਰਾਂ ਨੇ ਪਬਲਿਸ਼ ਕੀਤੀ ਹੈ, ਉਹ ਉਹਨਾਂ ਸਾਰੇ ਜਿਹੜੇ ਸਵਾਲ ਚੁੱਕੇ ਗਏ ਉਹਨਾਂ ਦੇ ਐਕਸ਼ਨ ਦੇ ਵਿੱਚ ਹੈ।
ਹੂੰ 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 ਨਿਊਜ਼ਪੇਪਰ 'ਚ ਲੱਗੀ ਹੈ।
ਉਹਨਾਂ ਨੇ ਕਿਹਾ ਹੈ ਕਿ ਅਸੀਂ ਮਿਲ ਕੇ, ਕੇਂਦਰ ਸਰਕਾਰ ਨੇ ਇਹ ਕਿਹਾ ਹੈ ਕਿ ਅਸੀਂ ਮਿਲ ਕੇ ਸਟੇਟ ਗੌਰਮੈਂਟ ਦੇ ਨਾਲ ਇਸ ਦਾ ਹੱਲ ਕਰਾਂਗੇ, ਸਾਰਿਆਂ ਨੂੰ ਮਿਲ ਕੇ ਸਮਾਜਿਕ ਤੌਰ 'ਤੇ ਵੀ। ਤੀਸਰਾ ਮੈਂ ਜਿਹੜਾ ਹੈਗੇ ਮੰਗ ਕੀਤੀ ਹੈ, ਮੰਗ ਪੱਤਰ ਮੈਂ ਦਿੱਤਾ ਹੈਗਾ, ਜਿਹੜੇ ਸਾਡੇ ਪ੍ਰਦੂਸ਼ਣ ਕੰਟਰੋਲ ਜਿਹੜੇ ਸਾਡੇ ਵਾਤਾਵਰਨ ਦੇ ਮੰਤਰੀ ਹੈਗੇ ਨੇ ਉਹਨਾਂ ਨੂੰ, ਕਿ ਇਸ ਦੇ ਵਾਸਤੇ ਇੱਕ ਕੇਂਦਰੀ ਜਿਹੜਾ ਸਾਡਾ ਪ੍ਰਦੂਸ਼ਣ ਸਾਡਾ ਬੋਰਡ ਹੈਗਾ, ਕਿਉਂਕਿ ਉਹਦੀ ਕੰਪੀਟੈਂਸੀ ਬਹੁਤ ਹੈ ਔਰ ਉਹਨੂੰ ਪ੍ਰਭਾਵ ਉਹ 'ਤੇ ਪ੍ਰਭਾਵ ਵੀ ਨਹੀਂ ਪਾਇਆ ਜਾ ਸਕਦਾ ਛੇਤੀ ਕਿਤੇ, ਕਿਉਂਕਿ ਇੱਥੇ ਸਟੇਟ ਦਾ ਬੋਰਡ, ਮੈਂ ਬੋਰਡ ਦੇ ਬਾਰੇ ਕੋਈ ਮੈਂ ਟਿੱਪਣੀ ਨਹੀਂ ਕਰਨੀ ਚਾਹੁੰਦਾ, ਲੇਕਿਨ ਆਪਾਂ ਨੂੰ ਸਭ ਨੂੰ ਪਤਾ ਕਿ ਇੱਥੇ ਲੋਕਲ ਚੀਜ਼ਾਂ ਕਈ ਤਰ੍ਹਾਂ ਦੇ ਪ੍ਰਭਾਵ ਉੱਤੇ ਪੈ ਜਾਂਦੇ ਨੇ।
ਹੂੰ ਹੂੰ
ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਇਨਵੋਲਵ ਕਰੋ ਕਿ ਉਹ ਇਹਦੀ ਨਿਗਰਾਨੀ ਕਰੇ, ਉਹ ਦੇਖੇ। ਔਰ ਇੱਥੇ ਅੱਠ ਸੌ ਕਰੋੜ ਰੁਪਇਆ ਪਹਿਲਾਂ ਆ ਚੁੱਕਿਆ ਕੇਂਦਰ ਵੱਲੋਂ, ਅੱਠ ਸੌ ਕਰੋੜ ਰੁਪਇਆ ਬੁੱਢੇ ਨਾਲੇ ਦੇ ਵਿੱਚ ਐਸ ਟੀ ਪੀ ਵਾਸਤੇ, ਸਾਰੇ ਪ੍ਰਦੂਸ਼ਣ ਦੇ ਮਸਲੇ ਵਾਸਤੇ ਅੱਠ ਸੌ ਕਰੋੜ ਰੁਪਇਆ ਪਹਿਲਾਂ ਆ ਚੁੱਕਿਆ।
ਬੁੱਢੇ ਨਾਲੇ ਨੂੰ ਲੈ ਕੇ।
ਲੇਕਿਨ ਉਹ ਪੈਸਾ ਇਸ ਪ੍ਰੋਜੈਕਟ 'ਤੇ ਕਿਵੇਂ ਖਰਚਿਆ ਗਿਆ ਜਾਂ ਉਸ ਦੇ ਨਾਲ ਕੀ ਫਰਕ ਪਿਆ, ਉਹ ਵੀ ਇੱਕ ਆਪਣੇ ਆਪ 'ਚ ਹੈ। ਜਿੰਨੇ ਪੈਸੇ ਹੋਰ ਵੀ ਚਾਹੀਦੇ, ਪੈਸਾ ਮੁੱਦਾ ਨਹੀਂ ਹੈ, ਮੁੱਦਾ ਲੋਕਾਂ ਦੀ ਜਾਨ ਹੈ, ਉਹ ਕਿਸੇ ਵੀ ਕੀਮਤ 'ਤੇ ਬਚਾਈ ਜਾਣੀ ਚਾਹੀਦੀ ਹੈ।
ਹੂੰ
ਸਾਡੀ ਤਾਂ ਗੱਲ ਇਹ ਨਹੀਂ ਹੈ।
ਕਿਉਂਕਿ ਸੱਤਾਧਾਰੀ ਧਿਰ ਇਹ ਵੀ ਇਲਜ਼ਾਮ ਲਾਉਂਦੀ ਹੈ ਕਿ ਕੇਂਦਰ ਤਾਂ ਸਾਨੂੰ ਫੰਡ ਹੀ ਨਹੀਂ ਦਿੰਦਾ, ਸਾਡੇ ਕੋਲ ਆਰ ਡੀ ਐਫ ਨਹੀਂ ਆਇਆ, ਸਾਡੇ ਕੋਲ ਆਯੁਸ਼ਮਾਨ ਦੀ ਤੁਸੀਂ ਲਾ ਲਓ ਕਿੰਨਾ ਰੌਲਾ ਪਿਆ ਆਯੁਸ਼ਮਾਨ ਨੂੰ ਲੈ ਕੇ, ਉਹ ਕਹਿੰਦੇ ਸਾਡਾ ਤਾਂ ਇਹਦਾ ਵਿੱਚੋਂ ਸੱਠ ਪਰਸੈਂਟ ਤਾਂ ਕਹਿੰਦੇ ਇਸ ਕੇਂਦਰ ਨੇ ਦੇਣਾ, ਕੇਂਦਰ ਫੰਡ ਹੀ ਨਹੀਂ ਦੇ ਰਿਹਾ, ਅਤੇ ਬੁੱਢੇ ਨਾਲੇ ਵਾਸਤੇ ਫਿਰ ਇੰਨੇ ਪੈਸੇ।
ਦੇਖੋ ਜੀ, ਮੈਂ ਤਾਂ ਵੈਸੇ ਵੀ ਮੈਂ ਕਦੇ ਵੀ ਪੋਲੀਟੀਕਲ ਇਹਨਾਂ 'ਚ ਇਲਜ਼ਾਮਬਾਜ਼ੀ 'ਚ ਵਿਸ਼ਵਾਸ ਨਹੀਂ ਰੱਖਦਾ।
ਹੂੰ
ਮੈਂ ਇਸ ਮੁੱਦੇ 'ਤੇ ਵੀ ਵਾਰ-ਵਾਰ ਕਹਿ ਰਿਹਾ ਕਿ ਸਮਾਜਿਕ ਮੁੱਦਾ ਹੈ, ਇਸ ਦੇ ਵਿੱਚ ਕਿਹੜੀ ਸਰਕਾਰ ਦੇ ਵੇਲੇ ਕੀ ਹੋਇਆ ਨਹੀਂ ਹੋਇਆ ਇਹਦੀ ਚਰਚਾ ਨਾ ਕੀਤੀ ਜਾਵੇ, ਹੁਣ ਕੀ ਕਰਨਾ ਇਹਦੀ ਚਰਚਾ ਕੀਤੀ ਜਾਵੇ।
ਹੂੰ
ਮੈਂ ਮੈਨੂੰ ਇੱਕ ਗੱਲ ਦਾ ਪਤਾ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਹੈਗੀ ਆ, ਮਾਨਯੋਗ ਪ੍ਰਧਾਨ ਮੰਤਰੀ narendra modi ਜੀ ਵਾਤਾਵਰਨ ਬਾਰੇ ਤਾਂ ਬਹੁਤ ਹੀ ਸੁਹਿਰਦ ਨੇ, ਉਹਦੇ ਵੱਲੋਂ ਕੋਈ ਕਮੀ ਨਹੀਂ ਆਊਗੀ, ਉਹ ਸਾਡੇ ਲੋਕਾਂ ਦੀ ਬਾਂਹ ਫੜਨਗੇ, ਸਾਡੇ ਲੋਕਾਂ ਨਾਲ ਖੜਨਗੇ।
ਹੂੰ
ਔਰ ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਵੀ ਇਹ ਜ਼ਿੰਮੇਵਾਰੀ ਨੂੰ ਸਮਝੇਗੀ। ਅਸੀਂ ਸਾਰੇ ਮਿਲ ਕੇ ਇਹਦਾ ਹੱਲ ਕਰਨਾ ਹੀ ਪਊਗਾ, ਇਹਦਾ ਕੋਈ ਗੁਜ਼ਾਰਾ ਨਹੀਂ ਹੈਗਾ।
ਮੁੱਖ ਮੰਤਰੀ ਨਾਲ ਮੁਲਾਕਾਤ ਸੋਚੀ ਤੁਸੀਂ, ਗੱਲ ਕੀਤੀ?
ਨਹੀਂ, ਮੈਂ ਤਾਂ ਕਿਸੇ ਕਿਤੇ ਵੀ ਜਗ੍ਹਾ ਜਾ ਸਕਦਾ, ਮੈਨੂੰ ਕੋਈ ਦਿੱਕਤ ਨਹੀਂ, ਪਰ ਦੇਖੋ ਬਹੁਤ ਸਾਰੇ ਲੋਕ ਹੋਰ ਵੀ ਲੱਗੇ ਹੋਏ ਨੇ, ਕੰਮ ਕਰ ਰਹੇ ਆ, ਮੁੱਖ ਮੰਤਰੀ ਜੀ ਦੇ ਆਪਣੇ ਵੀ ਉੱਥੇ ਐਮ ਐਲ ਏ।
ਹੂੰ ਕਿਉਂਕਿ ਸੰਧੂ ਸਾਹਿਬ ਤੁਸੀਂ ਬਹੁਤ ਨੇੜਲੇ ਜਿਹੜੇ ਮੰਨੇ ਜਾਂਦੇ ਹੋ, pm modi ਹੁਣਾਂ ਦੇ ਖਾਸਮ ਖਾਸ ਮੰਨੇ ਜਾਂਦੇ ਹੋ, ਤਾਂ ਇੱਕ ਬ੍ਰਿਜ ਦਾ ਕੰਮ ਸੰਧੂ ਸਾਹਿਬ ਕਰਨਗੇ ਇਸ ਬਾਰੇ, ਇਸ ਮਸਲੇ ਲਈ?
ਔਰ ਮੈਂ ਨਾ ਜੀ ਇੱਕ ਦੇਖੋ, ਮੈਂ ਕੀ ਹਾਂ ਜਾਂ ਨਹੀਂ ਹਾਂ, ਉਹ ਮੁੱਦਾ ਇਹ ਹੈ ਕਿ ਮੈਂ ਦੇਖੋ ਪੰਜਾਬ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਮੈਂ ਆਪ ਪੰਜਾਬ ਨੂੰ ਬਿਲੋਂਗ ਕਰਦਾ, ਮੇਰੀ ਤਾਂ ਡਿਊਟੀ ਬਣਦੀ ਹੈ ਕਿ ਮੈਂ ਆਪਣੇ ਮੈਂ ਕੋਈ ਅਹਿਸਾਨ ਥੋੜ੍ਹੀ ਕਰ ਰਿਹਾ, ਮੇਰੀ ਡਿਊਟੀ ਬਣਦੀ ਹੈ, ਮੈਨੂੰ ਕਿਸੇ ਨੇ ਥੋੜ੍ਹੀ ਕਿਹਾ ਸੀ।
ਹੂੰ ਹੂੰ
ਮੈਂ ਖੁਦ ਐਕਸ਼ਨ ਕਮੇਟੀ ਨੂੰ ਫੋਨ ਕਰਕੇ ਮੈਂ ਇਹਨਾਂ ਨੂੰ ਬਹੁਤ ਪਹਿਲਾਂ ਮੈਂ ਕਿਹਾ ਜੀ ਮੈਂ ਤੁਸੀਂ ਇੰਨਾ ਸੋਹਣਾ ਕੰਮ ਕਰ ਰਹੇ ਹੋ, ਮੈਂ ਤੁਹਾਡੇ ਪਿੱਛੇ ਲੱਗ ਕੇ, ਕਿਉਂਕਿ ਅੱਜ ਵੀ ਅਗਵਾਈ ਉਹ ਕਰ ਰਹੇ ਆ, ਮੈਂ ਉਹਨਾਂ ਦੇ ਪਿੱਛੇ ਲੱਗ ਕੇ ਮੈਂ ਕਿਹਾ ਜੀ ਮੈਂ ਤੁਹਾਡੇ ਪਿੱਛੇ ਲੱਗ ਕੇ, ਕਿਉਂਕਿ ਮੈਂ ਹੁਣ ਜਿੱਥੇ ਬੈਠਾ ਹੋਇਆ ਉੱਥੇ ਮੈਂ ਬਹੁਤ ਕੁਛ ਕਰ ਸਕਦਾ।
ਹੂੰ
ਮੈਂ ਪਾਰਲੀਮੈਂਟ ਵਿੱਚ, ਔਰ ਤੁਸੀਂ ਦੇਖੋਗੇ ਮੇਰੇ ਹਰ ਸਵਾਲ ਦੇ ਵਿੱਚ, ਚਾਹੇ ਉਹ ਕਿਸੇ ਹੋਰ ਮਹਿਕਮੇ ਦਾ ਸਵਾਲ ਸੀ, ਮੈਂ ਇਹਦੀ ਗੱਲ ਜ਼ਰੂਰ ਕਰਦਾ ਸੀ ਬੁੱਢੇ ਨਾਲੇ ਦੀ।
ਹੂੰ
ਮੈਨੂੰ ਪਤਾ ਸੀ ਕਿ ਵਾਰ-ਵਾਰ ਕਰੂੰਗਾ, ਲਿਖ ਲਿਖਤੀ ਤੌਰ 'ਤੇ ਦਊਂਗਾ, ਮੰਗ ਪੱਤਰ ਦਊਂਗਾ, ਉਹ ਤਾਂ ਹੀ ਗੱਲਾਂ ਚੱਲਣਗੀਆਂ, ਉਹ ਚੱਲੀਆਂ। ਔਰ ਹੁਣ ਉਹ ਜਿਹੜਾ ਹਿਲਜੁਲ ਹੋਈ ਆ, ਉਹ 'ਤੇ ਐਕਸ਼ਨ ਹੋਇਆ, ਇੱਧਰੋਂ ਜਾਗਰੂਕਤਾ ਹੋਈ ਆ ਕਿ ਲੋਕ ਵੀ ਜਾਗੇ ਆ, ਲੋਕ ਵੀ ਅੱਗੇ ਆਏ ਆ।
ਹੂੰ
ਅਤੇ ਹੁਣ ਲੇਕਿਨ ਇਹ ਐਡਾ ਸੌਖਾ ਨਹੀਂ ਹੈਗਾ। ਹੁਣ ਗਵਰਨਰ ਸਾਹਿਬ ਨੂੰ ਅਸੀਂ ਕਿਉਂ ਇਨਵੋਲਵ ਕਰ ਰਹੇ ਹਾਂ ਕਿ ਇਹਦੇ 'ਚ ਦੋ ਸਟੇਟਾਂ ਦਾ ਮਸਲਾ, ਇਸ ਦੇ ਵਿੱਚ ਰਾਜਸਥਾਨ ਵੀ ਹੈ, ਪੰਜਾਬ ਵੀ ਹੈ, ਫਿਰ ਸੈਂਟਰ ਸਰਕਾਰ ਦੀ ਵੀ ਸਾਨੂੰ ਮਦਦ ਚਾਹੀਦੀ ਹੈ।
ਹੂੰ। ਰਾਜਸਥਾਨ ਵੀ ਹੈ। ਹੂੰ।
ਅਤੇ ਇਹ ਸਾਰੇ ਮਿਲ ਕੇ ਅਸੀਂ ਕੰਮ ਕਰਾਂਗੇ, ਇਹਦਾ ਹੱਲ ਹੋਏਗਾ। ਔਰ ਇਹ ਜਿਹੜੀ ਸਮੱਸਿਆ ਇਕੱਲੇ ਬੁੱਢੇ ਨਾਲੇ ਦੀ ਨਹੀਂ ਹੈਗੀ, ਇਹ ਵੀ ਗੱਲ ਮੈਂ ਤੁਹਾਡੇ ਮੰਚ 'ਤੇ ਕਹਿਣਾ ਚਾਹੁੰਦਾ।
ਹੂੰ।
ਹੋਰ ਵੀ ਬਹੁਤ ਸਾਰੀਆਂ ਐਸੀਆਂ ਟ੍ਰਿਬਿਊਟਰੀਜ਼ ਨੇ, ਐਸੇ ਨਾਲੇ ਨੇ ਜਿਹੜੇ ਉਹ ਦਰਿਆ ਦੇ ਵਿੱਚ ਪੈ ਰਹੇ ਆ। ਇਹ ਤਾਂ ਹੁਣ ਸਾਰਾ ਹੀ ਸਰਵੇ ਹੋ ਜਾਣਾ ਚਾਹੀਦਾ, ਸਾਰਾ ਹੀ ਹੱਲ ਹੋ ਜਾਣਾ ਚਾਹੀਦਾ।
ਹੂੰ।
ਇਹ ਨਹੀਂ ਕਿ ਅਸੀਂ ਬੁੱਢੇ ਨਾਲੇ ਦੇ ਕਰਕੇ ਅਸੀਂ ਇਕੱਲਾ ਲੁਧਿਆਣੇ ਦਾ ਰੌਲਾ ਪਾ ਲਈਏ।
ਹੂੰ।
ਜਿੱਥੇ ਜਿੱਥੇ ਵੀ ਹੋ ਰਿਹਾ, ਮੈਂ ਤਾਂ ਇਹ ਚਾਹੁੰਦਾ ਕਿ ਸਾਰੇ ਪੰਜਾਬ ਦਾ ਕਰਕੇ। ਔਰ ਸਾਡੇ ਦਰਿਆ ਦੇ ਹੁਣ ਕੀ ਕਿਤੇ ਆਪਾਂ ਲੰਡਨ ਜਾਂਦੇ ਹਾਂ, ਲੰਡਨ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈਗੀ।
ਹੂੰ।
ਅਸੀਂ ਅਮਰੀਕਾ ਜਾਂਦੇ, ਉੱਥੇ ਇੰਡਸਟਰੀ ਨਹੀਂ ਹੈਗੀ। ਉੱਥੇ ਦਰਿਆਵਾਂ ਦਾ ਪਾਣੀ ਦੇਖੋ ਤੁਸੀਂ। ਕੈਨੇਡਾ ਪੰਜਾਬੀ ਬਹੁਤ ਜਾਂਦੇ ਆ, ਤੁਸੀਂ ਕੈਨੇਡਾ ਦੇ, ਹਾਲਾਂਕਿ ਇੰਡਸਟਰੀ ਉੱਥੇ ਘੱਟ, ਪਰ ਉੱਥੇ ਵੀ ਬਹੁਤ ਹੈ।
ਹੂੰ।
ਉਹਨਾਂ ਦੇ ਦਰਿਆਵਾਂ ਦਾ ਪਾਣੀ ਨਾ ਤੁਸੀਂ ਥੱਲੇ ਤੱਕ ਧਰਤੀ ਨਜ਼ਰ ਆਉਂਦੀ ਹੈ, ਸ਼ੁੱਧ ਪਾਣੀ ਦਿਖਦਾ ਹੈ। ਸਾਡੇ ਤੁਸੀਂ ਪਾਣੀ 'ਚ ਨਜ਼ਰ ਤਾਂ ਮਾਰ ਕੇ ਦੇਖੋ, ਤੁਹਾਨੂੰ ਨਜ਼ਰ ਕੀ ਆਉਂਦਾ?
ਹੂੰ।
ਤੁਹਾਨੂੰ ਕਾਲਖ ਨਜ਼ਰ ਆਉਂਦੀ ਹੈ, ਤੁਹਾਨੂੰ ਉਹਦੇ 'ਚ ਪ੍ਰਦੂਸ਼ਣ ਨਜ਼ਰ ਆਉਂਦਾ ਹੈ। ਯਾਰ ਹੁਣ ਤਾਂ ਹੁਣ ਤਾਂ ਹੁਣ ਤਾਂ ਉੱਥੇ ਜਿਹੜੀਆਂ ਮੱਛੀਆਂ ਸੀਗੀਆਂ, ਜਿਹੜੇ ਜਾਨਵਰ ਸੀਗੇ ਪਾਣੀ 'ਚ ਰਹਿਣ ਵਾਲੇ, ਉਹ ਵੀ ਵਿਚਾਰੇ ਖਤਮ ਹੋ ਗਏ।
ਤੁਸੀਂ ਵਿਦੇਸ਼ ਦੀ ਹੂੰ।
ਮੈਂ ਤਾਂ ਰਾਜ ਸਭਾ ਵਿੱਚ ਇਹ ਵੀ ਸਵਾਲ ਚੱਕਿਆ ਸੀ ਕਿ ਜਿਹੜੇ ਪ੍ਰਵਾਸੀ ਪੰਛੀ ਸਾਡੇ ਕੋਲੇ ਸਾਈਬੇਰੀਆ ਤੋਂ ਬਹੁਤ ਸਾਰੇ ਆਉਂਦੇ ਸੀਗੇ, ਉਹ ਸਾਡੇ ਆਉਣੇ ਘਟ ਰਹੇ ਆ। ਉਹ ਉਹ ਮੂੰਹ ਨਹੀਂ ਕਰਦੇ ਇੱਥੇ ਆ ਕੇ, ਕਿੱਥੇ ਰਹਿਣਗੇ ਉਹ? ਉਹਨਾਂ ਨੇ ਇੱਥੇ ਆਪਦੇ ਬੱਚੇ ਪੈਦਾ ਕਰਨੇ ਆ।
ਹੂੰ।
ਉਹ ਇੱਕ ਬਹੁਤ ਜਿਹੜੀ ਕੁਦਰਤ ਹੈ ਨਾ ਜੀ, ਕੁਦਰਤ ਦਾ ਇੱਕ ਜਿਹੜਾ ਈਕੋ ਸਿਸਟਮ ਆ, ਉਹਦੇ ਵਿੱਚ ਅਸੀਂ ਸਾਰੇ ਸਾਰੇ ਇਕੁਅਲੀ ਹੱਕਦਾਰ ਆ, ਹੈ ਨਾ।
ਹੂੰ।
ਉਹ ਹਜ਼ਾਰਾਂ ਮੀਲ ਸਫ ਆਉਂਦੇ ਆ, ਸਫ਼ਰ ਤੈਅ ਕਰਕੇ ਉੱਡ ਕੇ ਆਉਂਦੇ ਆ, ਆਉਣੇ ਬੰਦ ਹੋ ਗਏ। ਉਹ ਬਹੁਤ ਵੱਡੀ ਇੱਕ ਇੰਡੀਕੇਸ਼ਨ ਸਾਡੇ ਵਾਸਤੇ।
ਹੂੰ।
ਪਾਣੀ ਦੇ ਜਿਹੜੇ ਜਲਵਾ ਉਹ ਜੀਵ ਜੰਤੂ ਨੇ, ਉਹ ਮਰ ਰਹੇ ਹੈਗੇ ਆ, ਉਹ ਸਾਡੇ ਵਾਸਤੇ ਇੰਡੀਕੇਸ਼ਨ ਆ।
ਹੂੰ।
ਸਾਡੇ ਪਸ਼ੂ ਜਿਹੜੇ ਨੇ, ਅਸੀਂ ਇਹ ਵੀ ਸਰਵੇ ਹਜੇ ਜਦੋਂ ਹੋਏਗਾ ਪਤਾ ਚੱਲੂਗਾ, ਸਾਡੇ ਜਿਹੜੇ ਪਸ਼ੂ ਨੇ, ਜਿਹੜੀ ਸਾਡੀਆਂ ਮੱਝਾਂ ਨੇ, ਗਾਵਾਂ ਨੇ, ਜਿਨ੍ਹਾਂ ਦਾ ਦੁੱਧ ਪੀਂਦੇ, ਉਹ ਵੀ ਤਾਂ ਪਾਣੀ ਉਹ ਪੀ ਰਹੀਆਂ।
ਹੂੰ। ਬਿਲਕੁਲ।
ਉਹਦੇ ਨਾਲ ਉਹਨਾਂ ਦੀ ਸਿਹਤ 'ਤੇ ਕੀ ਅਸਰ ਪੈ ਰਿਹਾ ਔਰ ਉਹਨਾਂ ਦਾ ਦੁੱਧ ਪੀ ਕੇ ਸਾਡੇ 'ਤੇ ਕੀ ਅਸਰ ਪੈ ਰਿਹਾ। ਅਸੀਂ ਤਾਂ ਗੱਲ ਯੂਰੀਆ ਦੀ ਕਰਦੇ ਸੀ, ਇਹ ਤਾਂ ਯੂਰੀਆ ਨਾਲੋਂ ਕਈ ਗੁਣਾ ਜ਼ਿਆਦਾ ਜ਼ਹਿਰੀਲੀਆਂ ਚੀਜ਼ਾਂ ਜਿਹੜੀਆਂ ਨੇ, ਉਹ ਸਾਡੇ ਜੀਵਨ ਦਾ ਹਿੱਸਾ ਬਣ ਗਈਆਂ।
ਹੂੰ। ਹੂੰ। ਇੱਕ ਸੰਧੂ ਸਾਹਿਬ, ਇਹ ਗੱਲ ਜ਼ਰੂਰ ਦੱਸੋ, ਜਦੋਂ ਰਾਜ ਸਭਾ ਮੈਂਬਰ ਤੁਸੀਂ ਬਣਦੇ ਹੋ, ਹਾਲਾਂਕਿ ਤੁਹਾਡਾ ਮੈਂ ਸੁਣ ਰਿਹਾ ਸੀ ਵੈਰੀ ਫਸਟ ਇਹੀ ਭਾਸ਼ਣ ਸੀ ਜਦੋਂ ਤੁਸੀਂ ਬੁੱਢੇ ਨਾਲੇ ਬਾਰੇ ਗੱਲ ਕੀਤੀ, ਉਹ ਗੱਲਾਂ ਤੁਸੀਂ ਪਹਿਲਾਂ ਤੋਂ ਪ੍ਰਪੇਅਰ ਕੀਤੀ ਹੋਈ ਸੀ ਕਿ ਇਹਦੇ ਉੱਤੇ ਜਾ ਕੇ ਗੱਲ ਕਰਨੀ ਹੈ, ਜਾਂ ਉਦੋਂ ਕੀ ਚੱਲ ਰਿਹਾ ਸੀ ਦਿਲ ਦਿਮਾਗ ਦੇ ਵਿੱਚ? ਕਿਉਂਕਿ budha nala ਇੱਕ ਉਹ ਸਮੱਸਿਆ ਸੀ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਹੀ ਹਾਈਲਾਈਟ ਹੋਇਆ। ਹਾਲਾਂਕਿ ਪਹਿਲਾਂ ਸਮੱਸਿਆ ਤਾਂ ਪਹਿਲਾਂ ਹੀ ਬਣੀ ਹੋਈ ਸੀ, ਪਰ ਹਾਈਲਾਈਟ ਕਦੋਂ ਹੋਇਆ? ਪਿਛਲੇ ਦੋ ਢਾਈ ਸਾਲਾਂ ਦਾ। ਬੱਚੇ ਬੱਚੇ ਨੂੰ ਕਦੋਂ ਪਤਾ ਲੱਗਣ ਲੱਗਿਆ, ਖਬਰਾਂ 'ਚ ਕਦੋਂ ਆਉਣ ਲੱਗਿਆ? ਦੋ ਢਾਈ ਸਾਲਾਂ ਦਾ। ਜੋ ਤੁਸੀਂ ਐਜ਼ ਏ ਰਾਜ ਸਭਾ ਮੈਂਬਰ ਉੱਥੇ ਬੋਲ ਰਹੇ ਸੀ, ਤਾਂ ਇੱਕ ਤਾਂ ਹੁੰਦਾ ਨਾ ਬੰਦਾ ਸਪੀਚ ਦੀ ਪੂਰੀ ਤਿਆਰੀ ਕਰਕੇ ਜਾਂਦਾ, ਜਾਂ ਫਿਰ ਉਹ ਤੁਸੀਂ ਦਿਲੋਂ ਨਿਕਲੀ ਗੱਲ ਕਿ ਹਾਂ ਇਹ ਚੀਜ਼ ਦਾ ਹੱਲ ਜਿਹੜਾ ਹੋਣਾ ਚਾਹੀਦਾ, ਹੁਣ ਮੈਂ ਇੱਥੇ ਆ ਗਿਆ ਅਤੇ ਮੈਂ ਕਰਾ ਕੇ ਹੀ ਜਾਣਾ।
ਦੇਖੋ, ਜਿਹੜੇ ਹਾਦਸੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਔਰ ਜਦੋਂ ਤੁਸੀਂ ਆਪਣਿਆਂ ਨੂੰ ਖੋਂਦੇ ਹੋ, ਗਵਾਉਂਦੇ ਹੋ, ਉਹ ਕਦੇ ਭੁੱਲ ਸਕਦੇ ਆ ਜ਼ਿਹਨ 'ਚੋਂ?
ਹੂੰ
ਯਾਰ ਮੈਂ ਤਾਂ ਸਭ ਤੋਂ ਵੱਧ ਅਫੈਕਟਡ ਹੈ।
ਹੂੰ
ਮੇਰੇ ਤਾਂ ਬਾਪ ਦੀ ਡੈਥ ਹੋਈ ਆ, ਉਹ ਬਹੁਤ ਜਲਦੀ ਚਲੇ ਗਏ ਮੇਰੇ ਤੋਂ, ਵਿਛੜ ਗਏ। ਮੇਰੇ ਚਾਚਾ ਜੀ ਦੀ ਮੌਤ ਹੋਈ ਆ, liver cancer ਨਾਲ ਦੋਨਾਂ ਦੀ ਮੌਤ ਹੋਈ ਆ।
ਹੂੰ
ਮੇਰੇ ਦਾਦਾ ਜੀ ਚਲੋ ਫਿਰ ਵੀ ਇਹ ਸੀ, ਲੇਕਿਨ ਉਹ ਵੀ ਕਿਤੇ ਨਾ ਕਿਤੇ ਇਸੇ ਗੱਲ ਤੋਂ। ਮੇਰੇ ਪਿੰਡ ਦਾ ਇੱਕ ਬਜ਼ੁਰਗ ਨਹੀਂ ਬਚਿਆ, ਇੱਕ ਬਜ਼ੁਰਗ ਮੇਰੇ ਪਿੰਡ 'ਚ ਤੁਸੀਂ ਜਾ ਕੇ ਸਰਵੇ ਕਰਕੇ ਆ ਜਾਓ, ਮੇਰਾ ਪਿੰਡ ਰਸੂਲਪੁਰ ਹੈ, ਕੋਈ ਬਜ਼ੁਰਗ ਹੀ ਨਹੀਂ ਬਚਿਆ।
ਹੂੰ
ਕੀ ਹੋ ਗਿਆ ਉਹਨਾਂ ਨੂੰ? ਇੱਕੋ ਗੱਲ ਹੋਈ ਹੈ ਕਿ ਉਹਨਾਂ ਨੇ ਇਸ, ਕਿਉਂਕਿ ਸਾਡੇ ਸਾਡਾ ਪਿੰਡ ਬਿਲਕੁਲ ਸਤਲੁਜ ਦੇ ਕਿਨਾਰੇ 'ਤੇ ਨੇੜੇ ਆ, ਪਾਣੀ ਸਾਡੇ ਉੱਪਰ ਹੈ, ਨਲਕਿਆਂ ਦੇ ਪਾਣੀ ਪੀ ਕੇ ਜੋ ਪਾਣੀ ਸਾਰੀਆਂ ਜ਼ਹਿਰਾਂ ਪੀਂਦੇ ਰਹੇ ਸੀ ਚਾਲੀ ਸਾਲਾਂ ਤੋਂ।
ਹੂੰ
ਅਸੀਂ ਤਾਂ ਅਫੈਕਟਡ ਆ। ਮੈਨੂੰ ਕਿਸੇ ਤਿਆਰੀ ਦੀ, ਭਾਸ਼ਣ ਦੀ ਲੋੜ ਹੀ ਨਹੀਂ ਹੈ। ਮੈਂ ਤਾਂ ਮੇਰਾ ਤਾਂ ਅੰਦਰ ਮੈਂ ਸਮਝਦਾ ਕਿ ਮੇਰੇ 'ਤੇ ਇਹ ਕਰਜ਼ਾ ਹੈ ਕਿ ਮੈਂ ਉਤਾਰਨਾ ਹੈ, ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਦੇਖੋ ਉੱਥੇ ਪਾਰਲੀਮੈਂਟ ਵਿੱਚ ਬੋਲਣ ਦੇ ਨਾਲ ਬੜੀ ਮੀਡੀਆ 'ਚ ਗੱਲ ਆਉਂਦੀ ਹੈ ਔਰ ਚਰਚਾ ਹੁੰਦੀ ਹੈ।
ਹੂੰ ਹੂੰ
ਮੇਰਾ ਮਕਸਦ ਨਹੀਂ ਹੈ ਬੋਲ ਕੇ ਹਾਜ਼ਰੀ ਲਗਵਾਉਣਾ ਅਤੇ ਬੋਲ ਕੇ ਮਸਲੇ ਦਾ ਸਿਰੇ ਤੱਕ ਹੱਲ ਕਰਾਉਣਾ, ਦੋਨਾਂ 'ਚ ਬਹੁਤ ਫਰਕ ਹੈ।
ਹੂੰ
ਮੇਰੀ ਅਪਰੋਚ ਇਹ ਹੈਗੀ ਆ, ਕਿਉਂਕਿ ਮੈਂ ਤਾਂ ਪ੍ਰੋਫੈਸ਼ਨਲ ਬੰਦਾ ਹੈਗਾ, ਮੈਂ ਤਾਂ ਐਜੂਕੇਸ਼ਨਿਸਟ ਹਾਂ, ਪਹਿਲਾਂ ਮੈਂ ਆਪਣੇ ਆਪ ਨੂੰ ਸਮਝਦਾ, ਮੈਂ ਇੱਕ ਕਿਸਾਨ ਦਾ ਪੁੱਤ ਹਾਂ।
ਹੂੰ
ਮੈਂ ਤਾਂ ਇਸ ਗੱਲ ਨੂੰ ਸਿਰੇ ਲਾਉਣ ਦੀ ਜਿਹੜੀ ਕਹਿ ਲਓ ਕਿ ਕਸਮ ਖਾਧੀ ਹੋਈ ਆ। ਮੈਂ ਜੋ ਮੇਰੀ ਹੈਸੀਅਤ ਹੈ, ਜੋ ਮੇਰੀ ਜੋ ਮੈਂ ਕਰ ਸਕਦਾ ਹੋਇਆ, ਮੈਂ ਸਾਰਾ ਜ਼ੋਰ ਲਾਊਂਗਾ, ਮੈਂ ਲਾ ਵੀ ਰਿਹਾ।
ਹੂੰ
ਔਰ ਇਹ ਹੋਣਾ ਸਾਰਿਆਂ ਦੇ ਸਹਿਯੋਗ ਨਾਲ, ਮੈਂ ਕੋਈ ਇਕੱਲਾ ਇਹਦੇ 'ਚ ਨਹੀਂ, ਲੇਕਿਨ ਮੈਂ ਆਪਣਾ ਜਿਵੇਂ ਕਹਿੰਦੇ ਚਿੜੀ ਚੁੰਝ ਭਰ ਕੇ ਜਿਹੜਾ ਪਾਣੀ ਪਾਉਂਦੀ ਹੈ ਜਦੋਂ ਅੱਗ ਲੱਗੀ ਹੈ, ਮੈਂ ਚਾਹੁੰਦਾ ਕਿ ਮੇਰੀ ਗਿਣਤੀ ਅੱਗ ਬੁਝਾਉਣ ਵਾਲਿਆਂ ਵਿੱਚ ਹੋਵੇ ਔਰ ਇਹ ਮਸਲੇ ਦਾ ਹੱਲ ਕਰਾ ਕੇ ਹਟਾਂਗੇ। ਅੱਜ ਤੱਕ ਕੋਈ ਐਸੀ ਚੀਜ਼ ਨਹੀਂ ਹੋਈ ਕਿ ਜਿਹੜੀ ਪੰਜਾਬੀਆਂ ਨੇ ਹੱਲ ਨਹੀਂ ਕੀਤੀ, ਇਹ ਹੱਲ ਹੋਏਗਾ। ਔਰ ਮੈਂ ਜ਼ਰੂਰ ਚਾਹੂੰਗਾ ਕਿ ਜਿਹੜੇ ਆਮ ਲੋਕ ਵੀ ਨੇ ਥੋੜ੍ਹੇ ਜਾਗਰੂਕ ਹੋਣ, ਥੋੜ੍ਹਾ ਥੋੜ੍ਹਾ ਉਹ ਇਹਨਾਂ ਨੂੰ ਸਹਿਯੋਗ ਦੇਣ।
ਹੂੰ
ਜਿਹੜੇ ਜਨਤਕ ਮੁਹਿੰਮ ਚਲਾ ਰਹੇ ਆ ਸਾਡੇ ਸਾਥੀ, ਉਹਨਾਂ ਦੇ ਨਾਲ ਜ਼ਰੂਰ ਤੁਰਨ, ਨਾਨ ਪੋਲੀਟੀਕਲ ਹੋ ਕੇ ਤੁਰਨ। ਕਿਸੇ ਪਾਰਟੀ ਦਾ ਮੁੱਦਾ ਨਹੀਂ ਹੈਗਾ ਇਹ, ਤਾਂ ਸਾਡੇ ਸਾਡੀ ਜਾਨ ਦਾ ਮੁੱਦਾ, ਸਾਡੀ ਹੋਂਦ ਦਾ ਮੁੱਦਾ, ਸਾਡੇ ਪੰਜਾਬ ਦਾ ਅਣਖ ਦਾ ਮੁੱਦਾ ਹੈ।
ਹੂੰ ਹੂੰ ਇੱਕ ਆਖਰੀ ਸਵਾਲ ਹੈ ਸੰਧੂ ਸਾਹਿਬ, ਦਰਿਆਵਾਂ ਦੇ ਨਾਂ 'ਤੇ ਸਾਡਾ ਪੰਜਾਬ ਦਾ ਨਾਂ ਪਿਆ ਹੈਗਾ, ਪੰਜ ਦਰਿਆ ਦੀ ਧਰਤੀ ਸੀ ਅਤੇ ਉਸ ਤੋਂ ਬਾਅਦ ਕਿੰਨੀ ਇੱਥੇ ਸਰਕਾਰਾਂ ਆ ਗਈਆਂ, ਵੱਡੇ ਵੱਡੇ ਲੀਡਰ ਪੈਦਾ ਹੋ ਗਏ, ਬਹੁਤ ਰਾਜ ਭਾਗ ਮਾਣ ਲਿਆ, ਨਗਲੈਕਟ ਹਰੇਕ ਨੇ ਕੀਤਾ ਇਹ ਮੁੱਦਾ। ਹਾਲਾਂਕਿ ਦਰਿਆਵਾਂ ਦਾ ਜੇ ਤੁਸੀਂ ਬਾਹਰ ਵਿਦੇਸ਼ਾਂ ਦੀ ਗੱਲ ਕਰਦੇ ਸੀ, Jordan ਦੇਸ਼ ਹੀ ਦਰਿਆ ਦੇ ਨਾਂ ਤੋਂ ਬਣ ਗਿਆ। ਕਿੰਨਾ ਲੜਾਈ ਹੋਈ, ਉਹ ਪੂਰੇ ਜੋ ਹਿਸਟਰੀ ਪੜ੍ਹਦੇ ਉਦੋਂ ਪਤਾ ਲੱਗਦਾ ਕਿ ਕਿੰਨੀ ਲੜਾਈ ਇੱਕ ਦਰਿਆ ਨੂੰ ਪਾਉਣ ਵਾਸਤੇ ਹੋਈ ਅਤੇ ਉਸ ਤੋਂ ਬਾਅਦ ਉਹ ਦਰਿਆ ਦੇ ਨਾਂ 'ਤੇ Jordan ਦਰਿਆ ਦਾ ਨਾਂ ਸੀ ਕਿਤੇ, ਅੱਜ ਦੇਸ਼ ਦਾ ਨਾਂ Jordan ਹੈ ਹੁਣ ਉਹ। ਅਤੇ ਸਾਡੇ ਮੁਲਕ ਦੀ ਜਿੱਥੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਸਾਡੀ ਬਾਣੀ ਦੇ ਵਿੱਚ ਜ਼ਿਕਰ ਹੈ। ਸਰਕਾਰਾਂ ਫਿਰ ਕਿੱਥੇ ਫੇਲ ਹੋ ਗਈਆਂ ਜਾਂ ਸਰਕਾਰਾਂ ਨੇ ਗੌਰ ਹੀ ਨਹੀਂ ਕੀਤੀ ਇਹ ਕੰਮਾਂ ਦੇ ਵੱਲ?
ਇਹ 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 ਬਹੁਤ ਗੰਭੀਰ ਗੱਲ ਤੁਸੀਂ ਕੀਤੀ ਹੈ, ਬਹੁਤ ਭਾਵੁਕ ਗੱਲ ਹੈਗੀ ਹੈ।
ਕਿਉਂਕਿ ਵੋਟਾਂ ਤਾਂ ਉਹ ਲੋਕ ਵੀ ਪਾਉਂਦੇ ਨੇ।
ਦੇਖੋ, ਜਿਹੜੀ ਸੰਸਾਰ ਦੇ ਵਿੱਚ ਇਨਸਾਨ ਦੀ ਹੋਂਦ ਹੈ, ਜਲਵਾਯੂ ਦੀ ਹੋਂਦ ਆ, ਉਹ ਪੌਣ ਪਾਣੀ ਦੇ ਨਾਲ ਹੀ ਹੈ।
ਹੂੰ
ਪੌਣ ਪਾਣੀ ਦੇ ਨਾਲ ਹੀ ਅਸੀਂ ਸਾਹ ਲੈਂਦੇ ਹਾਂ, ਪੌਣ ਪਾਣੀ ਦੇ ਨਾਲ ਹੀ ਅਸੀਂ ਜਿੰਦਾ, ਪੌਣ ਪਾਣੀ ਦੇ ਨਾਲ ਹੀ ਦੁਨੀਆ ਜਿਹੜੀ ਆ ਕਰੋੜਾਂ ਸਾਲਾਂ ਤੋਂ ਵਿਕਸਿਤ ਹੋ ਕੇ ਇੱਥੇ ਤੱਕ ਪਹੁੰਚੀ ਹੈ। ਦੁਨੀਆ ਦੇ ਵਿਕਾਸ ਬਹੁਤ, ਮੈਂ ਪਹਿਲਾਂ ਵੀ ਕਿਹਾ, ਹਰ ਬਹੁਤ ਥਾਵਾਂ 'ਤੇ ਵਿਕਾਸ ਸਾਡੇ ਨਾਲੋਂ ਵੱਧ ਹੋਇਆ।
ਹੂੰ
ਅਸੀਂ ਇਹ ਅਨਭੋਲ ਪੁਣੇ 'ਚ ਕਹਿ ਲਓ, ਔਰ ਮੈਂ ਤਾਂ ਜੇ ਬੜਾ ਨਿਮਾਣਾ ਹੋ ਕੇ ਗੱਲ ਕਹੂੰਗਾ, ਮੈਨੂੰ ਲੱਗਦਾ ਹੈ ਕਿ ਯਾਰ ਸਾਡੇ ਕੋਲੇ ਨਾ ਘਾਟ ਹੈ ਤੇ ਸਿਰਫ ਵਿਜ਼ਨ ਦੀ।
ਹੂੰ
ਜੇ ਇਹ ਵਿਜ਼ਨ ਅੱਜ ਤੋਂ ਪਹਿਲਾਂ ਪੰਜਾਹ ਸਾਲ ਹੁੰਦਾ ਸਾਡੇ ਕੋਲੇ, ਅਸੀਂ ਕੋਈ ਉਹਦੀ ਮਾਸਟਰ ਪਲੈਨਿੰਗ ਕੀਤੀ ਹੁੰਦੀ, ਅੱਜ ਸ਼ਾਇਦ ਆਪਾਂ ਨੂੰ ਬੈਠ ਕੇ ਡਿਸਕਸ਼ਨ ਨਾ ਕਰਨੀ ਪੈਂਦੀ, ਅੱਜ ਸ਼ਾਇਦ ਅਮਿਤੋਜ ਮਾਨ ਅਤੇ ਉਹਨਾਂ ਦੇ ਸਾਥੀਆਂ ਨੂੰ ਇਹ ਕੰਮ ਨਾ ਕਰਨਾ ਪੈਂਦਾ, ਅੱਜ ਸ਼ਾਇਦ ਮੇਰਾ ਬਾਪੂ ਮੇਰੇ ਨਾਲ ਬੈਠਾ ਹੁੰਦਾ।
ਹੂੰ
ਇਹ ਵਿਜ਼ਨ ਲੀਡਰ ਨੇ ਬਣਾਉਣਾ ਹੁੰਦਾ। ਅੱਜ ਵੀ ਸਾਡੇ ਪੰਜਾਬ ਦਾ ਵਿਜ਼ਨ, ਮੁਆਫ ਕਰਨਾ, ਮੈਂ ਇਸ ਪਾਸੇ ਨੂੰ ਨਹੀਂ ਜਾਣਾ ਚਾਹੁੰਦਾ ਸੀ, ਪਰ ਫਿਰ ਵੀ ਅੱਜ ਵੀ ਸਾਡੇ ਪੰਜਾਬ ਦਾ ਵਿਜ਼ਨ ਕੀ ਹੈ, ਇਹ ਹੋਣਾ ਚਾਹੀਦਾ।
ਹੂੰ
ਸਾਨੂੰ ਸੋਚਣਾ ਪਊਗਾ, ਚਿੰਤਕ ਲੋਕਾਂ ਨੂੰ ਸੋਚਣਾ ਪਊਗਾ ਕਿ ਅਲਟੀਮੇਟਲੀ ਇਹ ਸਾਡਾ ਪੰਜਾਬ, ਸਾਡੀ ਧਰਤੀ, ਸਾਡਾ ਘਰ ਹੈ, ਇਹਨੂੰ ਅਸੀਂ ਸਵਾਰਨਾ, ਅਸੀਂ ਇਹਨੂੰ ਅੱਗੇ ਲੈ ਕੇ ਜਾਣਾ।
ਹੂੰ
ਅਸੀਂ ਬਹੁਤ ਜ਼ਿਆਦਾ ਰਾਜਨੀਤੀਕਰਨ ਕਰ ਦਿੰਦੇ ਹਾਂ ਹਰ ਚੀਜ਼ ਦਾ, ਹਰ ਚੀਜ਼ ਦਾ। ਸਾਡੀ ਸਭ ਤੋਂ ਪਵਿੱਤਰ ਚੀਜ਼ ਧਰਮ ਹੈ, ਉੱਥੇ ਵੀ ਰਾਜਨੀਤੀਕਰਨ ਹੋ ਜਾਂਦਾ। ਸਾਡਾ ਰਹਿਣਾ ਸਹਿਣਾ, ਸਾਡਾ ਖਾਣਾ ਪੀਣਾ, ਸਾਡਾ ਪੌਣ ਪਾਣੀ, ਇਹ 'ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹ 'ਤੇ ਕੰਮ ਹੋਣਾ ਚਾਹੀਦਾ, ਸੁਹਿਰਦਤਾ ਨਾਲ ਹੋਣਾ ਚਾਹੀਦਾ। ਔਰ ਹਰ ਇਨਸਾਨ, ਮੈਂ ਤਾਂ ਬੇਨਤੀ ਕਰੂੰਗਾ ਕਿ ਅੱਜ ਕਿੰਨਾ ਚੰਗਾ ਹੋਵੇ ਕਿ ਜਿਹੜੀ ਇੰਡਸਟਰੀ ਦਾ ਜਾਂ ਜਿਨ੍ਹਾਂ ਲੋਕਾਂ ਦਾ ਇਹ ਪਾਣੀ ਜਿੱਥੋਂ ਆ ਰਿਹਾ, ਕਿੱਥੋਂ ਤਾਂ ਆ ਰਿਹਾ ਯਾਰ, ਉਹੀ ਅੱਗੇ ਆ ਜਾਣ, ਉਹੀ ਇਕੱਠੇ ਹੋ ਕੇ ਆ ਜਾਣ ਕਿ ਦੇਖੋ ਭਾਈ ਅਸੀਂ ਵੀ ਚਲਾਉਣੀਆਂ ਫੈਕਟਰੀਆਂ, ਲੇਕਿਨ ਅਸੀਂ ਤਿਆਰ ਹਾਂ, ਆਪਾਂ ਕੀ ਹੱਲ ਕਰੀਏ।
ਹੂੰ ਹੂੰ
ਮਤਲਬ ਮੈਂ ਜਸਟ ਮੈਂ ਸੋਚਦਾ ਕਿ ਇਹ ਯਾਰ ਇਹ ਵੀ ਤਾਂ ਹੋ ਸਕਦਾ, ਅਸੀਂ ਕਿਉਂ ਨਹੀਂ ਸਾਰੇ ਮਿਲ ਕੇ ਇਹਦਾ ਹੱਲ ਕੱਢ ਲੈਂਦੇ ਕੋਈ। ਮੈਂ ਤਾਂ ਕਹਿੰਦਾ ਕਿ ਇਸ ਤੋਂ ਵਧੀਆ ਵਿਵਸਥਾ ਕਰੋ, ਇੰਡਸਟਰੀ ਬਚਾਉਣੀ ਵੀ ਉਹ ਵੀ ਜ਼ਰੂਰੀ ਆ, ਉਹਨਾਂ ਵਾਸਤੇ ਹੱਲ ਕਰੋ। ਦੁਨੀਆ 'ਚ ਹੋਰ ਇੰਡਸਟਰੀ ਕਿਵੇਂ ਚੱਲ ਰਹੀ ਹੈ, ਸਾਡੀ ਸਾਡੀ ਕਿਉਂ ਇੱਦਾਂ?
ਹੂੰ
ਇੰਡਸਟਰੀ ਵਾਲੇ ਵੀ ਸਮਝਣ, ਸਰਕਾਰ ਵੀ ਸਮਝੇ, ਸਮਾਜ ਵੀ ਸਮਝੇ, ਅਸੀਂ ਸਾਰੇ ਮਿਲ ਕੇ ਕੰਮ ਕਰੀਏ। ਔਰ ਮੁੱਦਾ ਬਹੁਤ ਗੰਭੀਰ ਹੈ, ਇਹਨੂੰ ਲਾਈਟਲੀ ਨਾ ਲਿਆ ਜਾਵੇ, ਇਹਨੂੰ ਹਲਕੇ 'ਚ ਨਾ ਲਿਆ ਜਾਵੇ। ਔਰ ਆਮ ਮੁੱਦਿਆਂ ਵਾਂਗੂ ਸੁਣ ਲਿਆ, ਚਰਚਾ ਹੋ ਗਈ, ਅਸੀਂ ਇਗਨੋਰ ਕਰਤਾ, ਨਾ ਕਰੀਏ, ਅੱਖਾਂ ਨਾ ਮੀਚੀਏ ਇਹ ਤੋਂ। ਹਰ ਬੰਦੇ ਦਾ, ਹਰ ਪੰਜਾਬੀ ਦਾ ਫਰਜ਼ ਬਣਦਾ ਕਿ ਇਹ 'ਤੇ ਆਪਣਾ ਯੋਗਦਾਨ। ਹੁਣ ਯੋਗਦਾਨ ਕਿਹੜਾ, ਹਰ ਬੰਦੇ ਨੇ ਕੋਈ ਉੱਥੇ ਜਾ ਕੇ ਕੋਈ ਮੋਰਚਾ ਹੀ ਲਾਉਣਾ।
ਹੂੰ
ਤੁਸੀਂ ਆਪਦੀ ਰਾਏ, ਰਾਏ ਸ਼ੁਮਾਰੀ, ਚਰਚਾ ਤੁਸੀਂ ਕਰੋ ਨਾ, ਜੋ ਕਰ ਸਕਦੇ ਹੋ। ਇਹ ਇਹ ਤਾਂ ਸਾਡੀ ਹੋਂਦ ਦਾ ਮੁੱਦਾ ਹੈਗਾ, ਸਾਰਿਆਂ ਨੂੰ ਕਰਨਾ ਚਾਹੀਦਾ, ਸਾਰੇ ਮੀਡੀਆ ਨੂੰ ਕਰਨਾ ਚਾਹੀਦਾ ਔਰ ਸਾਰੇ ਲੋਕਾਂ ਨੂੰ ਮਿਲ ਕੇ ਇੱਥੇ ਕੰਮ ਕਰਨਾ ਚਾਹੀਦਾ, ਔਰ ਇਹਦੇ 'ਚ ਬਿਲਕੁਲ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਹੂੰ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ।
ਤਾਂ ਇਹ ਸਨ ਸਾਡੇ ਨਾਲ satnam singh sandhu, ਜਿਨ੍ਹਾਂ ਨੇ ਅੱਜ ਗਵਰਨਰ ਹੋਣਾਂ ਦੇ ਨਾਲ ਵੀ ਮੁਲਾਕਾਤ ਕੀਤੀ ਔਰ ਉੱਥੇ ਵੀ ਜਿਹੜਾ ਇਹ ਮੁੱਦਾ ਚੁੱਕਿਆ ਤੇ ਨਾਲ ਹੀ ਜਿਹੜਾ ਹੈਗਾ ਸਾਨੂੰ ਵੀ ਇਹ ਗੱਲ ਸੋਚਣੀ ਪਊਗੀ, ਕਿਉਂਕਿ ਪਿਛਲੇ ਦਿਨਾਂ ਦੇ ਇੱਕ ਫੈਸਲੇ ਨੂੰ ਤੁਸੀਂ ਯਾਦ ਕਰੋ, ਜਦੋਂ ਜ਼ਿੰਬਾਬਵੇ ਦੇ ਵਿੱਚ ਇੰਨਾ ਸੋਕਾ ਪੈ ਜਾਂਦਾ, ਉੱਥੇ ਦੋ ਸੌ ਹਾਥੀਆਂ ਨੂੰ ਮਾਰਨ ਦਾ ਜਿਹੜਾ ਹੁਕਮ ਦਿੱਤਾ ਜਾਂਦਾ ਕਿ ਦੋ ਸੌ ਹਾਥੀਆਂ ਨੂੰ ਮਾਰੋ ਤੇ ਉਸ ਤੋਂ ਬਾਅਦ ਉਹਨਾਂ ਦਾ ਮੀਟ ਜਿਹੜਾ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਦਿਓ ਜੋ ਕਿ ਭੁੱਖਮਰੀ ਨਾਲ ਮਰ ਰਹੇ ਨੇ। ਤਾਂ ਸਾਨੂੰ ਇਹ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ, ਜੇ ਸਾਡੇ ਕੋਲ ਕੋਈ ਕੁਦਰਤੀ ਸਰੋਤ ਹੈਗਾ ਉਸ ਦੀ ਸੰਭਾਲ ਵੀ ਅਸੀਂ ਕਰਨੀ ਹੈ।